ਸਤਿ ਸ਼੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਬਾਕੀ ਬਾਈ ਅੱਜ ਆਪਾਂ ਪਹੁੰਚੇ ਹੋਏ ਆ ਜੀ
ਸ਼ੰਭੂ ਤੇ ਪਹੁੰਚੇ ਹੋਏ ਬਾਈ, ਜਿੱਥੇ ਧਰਨਾ ਲੱਗਿਆ ਹੋਇਆ। ਤੇ
ਸਵੇਰੇ ਆਏ ਤੇ ਬਾਈ, ਸਾਜਰੇ ਤੁਰੇ ਹੋਏ ਆ।
ਕਿੰਨੇ ਕਿਲੋਮੀਟਰ ਆ ਗਏ ਮੈਂ ਇੱਧਰ ਤੇ ਆਪਾਂ?
1.5-2 ਕਿਲੋਮੀਟਰ ਦਾ
2 ਕਿਲੋਮੀਟਰ ਆ ਗਏ ਬਾਈ। ਸਤਿ ਸ਼੍ਰੀ ਅਕਾਲ ਜੀ।
5-6 ਕਿਲੋਮੀਟਰ ਇੱਧਰ ਨੂੰ, 7-8 ਕਿਲੋਮੀਟਰ।
ਆ ਬਾਈ ਅਸੀਂ ਖੜੇ ਆ ਜਿਹੜਾ ਆਪਣਾ ਸ਼ੰਭੂ ਤੇ ਆਪਣਾ ਇੱਕ ਇੱਧਰ ਲੰਡਰਾਂ ਨੂੰ ਲੰਘ ਜਾਂਦਾ ਏ ਬਨੂੜ ਨੂੰ, ਆ ਰਾਜਪੁਰੇ ਨੂੰ ਚਲੇ ਗਿਆ ਹੈ। ਮਤਲਬ ਮੋਰਚੇ ਹਾਂ, ਮੋਰਚੇ ਦਾ ਮੂੰਹ ਆ ਜਿਹੜਾ ਉਹ ਇੱਧਰ ਦਿੱਲੀ ਆ, ਇੱਧਰ ਰਾਜਪੁਰਾ ਏ।
ਖੜੇ ਆ
ਘੱਟੋ ਘੱਟ ਹੋਣਾ 10-15 ਕਿਲੋਮੀਟਰ ਰਾਜਪੁਰਾ। ਪਰ ਉਰੇ ਤੇ ਦੇਖ ਲਓ ਅੰਦਾਜ਼ੇ ਨਾਲੇ ਆਪਾਂ ਅੰਦਾਜ਼ਾ ਹੀ ਕਹਿ ਦੇ ਵੀ 5-4 ਕਿਲੋਮੀਟਰ ਹੋਰ ਪਿੱਛੇ ਤੱਕ ਮੋਰਚਾ ਹੈਗਾ, ਕਿਉਂਕਿ ਉਰੇ ਥੋੜਾ ਜਿਹਾ ਬੇਲ ਕਰਕੇ ਤਾਂ ਆਏ ਆ ਨਾ ਫਲਾਈਓਵਰ।
ਬਹੁਤ ਦੂਰ ਤੱਕ ਆ।
ਨਹੀਂ, ਰਸਤਾ ਵੀ ਛੱਡਿਆ ਫਲਾਈਓਵਰ ਤੇ ਨਾ ਟਰਾਲੀਆਂ ਘੱਟ ਲਾਉਂਦੇ ਇੱਕ ਵਾਰ। ਉਹੀ ਚੱਕਰ ਆ। ਨਹੀਂ ਉਹ ਵੀ ਯਾਰ ਬਾਥਰੂਮ ਜਾਣਾ ਸੌ ਕੁਛ ਕਰਨਾ ਹੈ, ਉੱਪਰ ਔਖਾ ਹੋ ਜਾਂਦਾ ਹੈ ਫਲਾਈਓਵਰ ਤੇ, ਠੀਕ ਆ। ਉਹ ਤਾਂ ਕਰਕੇ ਉਹਨਾਂ ਨੇ ਖੇਤਾਂ ਦੇ ਨੇੜੇ ਉਹ ਕਰਿਆ ਵੀ ਉੱਧਰ ਲਾਏ ਵੇ।
ਉੱਥੇ ਵੀ ਚਾਰ ਚਾਰ ਲਾਈਨਾਂ ਲੱਗੀਆਂ ਵੇ।
ਜਿੰਨਾ ਕਹਿ ਦੋ ਉਨਾ ਇਕੱਠ ਹੋਇਆ ਹੋਇਆ।
ਬਾਕੀ ਕੋਈ ਬਾਈ ਇੱਥੇ ਲੰਗਰਾਂ ਦੀ ਲੋੜ ਨਹੀਂ, ਕੋਈ ਕੁਛ ਨਹੀਂ। ਇੰਨੇ ਕੁ ਲੰਗਰ ਆ ਨਾ, ਅਜੇ ਤੱਕ ਤਾਂ ਕੋਈ ਲੋੜ ਨਹੀਂ ਹੈਗੀ ਹੈ। ਮਤਲਬ ਲੰਗਰ ਤਾਂ ਨੇੜੇ ਦੇ ਪਿੰਡਾਂ ਵਾਲੇ ਨਹੀਂ ਮੁੱਕਣ ਦੇ ਰਹੇ ਹੈ। ਮੈਂ ਕਹਿੰਦਾ ਘੱਟੋ ਘੱਟ ਆਪਾਂ 100 ਲੰਗਰ ਦੇਖ ਲਿਆ ਹੁਣ ਘੱਟੋ ਘੱਟ ਹੈ। ਅਜੇ ਅਸੀਂ ਬਾਈ ਅਜੇ ਹਾਂ ਥੋੜਾ ਜਿਹਾ ਘੁੰਮੇ ਅਸੀਂ, ਇੱਥੇ ਤੱਕ 100 ਲੰਗਰ ਹੋਣਾ ਹੈ, ਮੈਂ ਕਹਿੰਦਾ ਇੰਨਾ ਕੁ ਲੰਗਰ ਆ ਹੈ।
ਆਹੀ 2 ਕਿਲੋਮੀਟਰ
ਲੰਗਰ ਦੀ ਤਾਂ ਪੰਜਾਬ 'ਚ ਕਦੇ ਕਮੀ ਹੋਈ ਨਹੀਂ ਆਉਂਦੀ। ਚੱਲ
ਬਾਕੀ ਜੋ ਉੱਥੇ ਸ਼ਾਂਤੀ ਤੇ ਕੋਈ ਹੈਗਾ ਬਾਈ।
ਜਾਂ ਦਿੱਲੀ ਨਹੀਂ ਲੰਗਰ ਘਟਣ ਦਿੱਤੇ ਤਾਂ ਫਿਰ ਪੰਜਾਬ 'ਚ ਬੈਠੇ ਆ।
ਦਿੱਲੀ ਵਾਲੇ ਰਜਾਤ ਤੇ।
ਬਾਕੀ ਬਾਈ ਐਤਵਾਰ ਤੱਕ ਪਤਾ ਲੱਗ ਜਾਊਗਾ ਵੀ ਮੋਰਚਾ ਇੱਥੇ ਲੱਗਣਾ ਏ ਕਿ ਜਾਊਂਗਾ ਅੱਗੇ। ਐਤਵਾਰ ਤੱਕ ਆਪਾਂ ਨੂੰ ਕਲੀਅਰ ਹੋ ਜਾਊਗਾ। ਜਿਹੜੀ ਅਗਲੀ ਮੀਟਿੰਗ ਆ ਨਾ, ਹੁਣ ਰਾਤ ਥੋੜਾ ਜਿਹਾ ਇਹਨਾਂ ਨੇ ਸਾਈਨ ਦਿੱਤੇ ਆ।
ਨਾਲ ਬੈਠੇ ਆ ਸਾਰੇ ਅੱਜ।
ਨਹੀਂ, ਸਵੇਰੇ ਇਹਨਾਂ ਨੇ ਰਾਤ ਜਿਹੜੀ ਮੀਟਿੰਗ ਕਰਕੇ ਆਏ ਆ, ਆਗੂਆਂ ਦੇ ਮੂੰਹ ਤੇ ਪਤਾ ਲੱਗਦਾ ਤਾ ਮਾੜਾ ਜਿਹਾ, ਉਹ ਕਹਿੰਦੇ ਵੀ ਨੇੜੇ ਹੀ ਆ ਕੰਮ। ਕਿਉਂਕਿ ਵੋਟਾਂ ਆ ਯਾਰ, ਵੋਟਾਂ ਜੇ 15-20 ਦਿਨ ਮਹੀਨਾ ਪੈ ਗਿਆ ਮੋਰਚੇ 'ਚ, ਫਿਰ ਤਾਂ ਉਹਦੇ ਹੱਥ ਵੀ ਰਹਿਣਾ, ਕੋਈ ਕੋਡ ਲੱਗ ਜਾਣਾ ਫਿਰ। ਠੀਕ ਆ, ਵੋਟਾਂ ਆ ਜਾਣੀਆਂ, ਕੋਡ ਲੱਗ ਗਿਆ, ਰਾਸ਼ਟਰਪਤੀ ਰਾਜ ਲੱਗ ਗਿਆ, ਫਿਰ ਤਾਂ ਉਹ ਵੀ ਨਹੀਂ ਕੋਈ ਫੈਸਲਾ ਲੈ ਸਕਦਾ। ਉਹਦੇ ਪਹਿਲਾਂ ਪਹਿਲਾਂ ਉਹਨੇ ਕਰਤਾ ਕਰਤਾ ਜਿਹੜਾ ਉਹਨੂੰ ਪਤਾ ਵੀ ਮੇਰੇ ਵੋਟਾਂ ਟੁੱਟਦੀਆਂ ਏ, ਠੀਕ ਆ, ਜੇ ਉਹਨੇ ਕਰਨਾ, ਉਹਦੇ ਬਾਅਦ ਤਾਂ ਫਿਰ ਲੰਬਾ ਚੱਲੇ ਜਾਣਾ ਪ੍ਰੋਸੈਸ ਬਹੁਤ।
ਨਾਲੇ ਜੇ ਇੱਥੇ ਆਪਾਂ ਨੂੰ ਹੱਕ ਦੇ ਦੂੰਗੇ, ਪੰਜਾਬ ਹਰਿਆਣੇ ਨੂੰ ਦਊਂਗੇ, ਨਹੀਂ ਉੱਥੇ ਸਾਰੀਆਂ ਸਟੇਟਾਂ ਨੂੰ ਦੇਣੇ ਪੈਣੇ, ਇਹ ਵੀ ਫਰਕ ਆ।
ਨਹੀਂ ਜੀ, ਉਰੇ ਵੀ ਚੱਲ ਉਹ ਤਾਂ ਕਾਨੂੰਨ ਤਾਂ ਫਿਰ ਸਾਰਿਆਂ ਵਾਸਤੇ ਇੱਕੇ ਬਣਨਾ ਏ।
ਨਹੀਂ
ਯਾਰ, ਦੱਸਾਂ ਕੀ ਆ, MSP ਸਾਰੇ ਦੇਸ਼ 'ਚ ਪਹਿਲਾਂ ਵੀ ਉੱਕਣਾ ਹੀ MSP ਹੈ, ਪਰ MSP ਆਪਣੇ ਇੱਥੇ ਆਏ ਆ, ਆਪਣੇ ਪੰਜਾਬ ਹਰਿਆਣੇ ਦੇ ਡਾਂਗ ਦੇ ਜ਼ੋਰ ਪਰ ਆਪਾਂ ਨੂੰ ਮਿਲੀ ਜਾਂਦੀ ਹੈ MSP। ਹੋਰ ਸਟੇਟਾਂ ਜਾਂ ਉੱਥੇ ਆਪਣਾ ਬਿਹਾਰ ਆ, ਬੰਗਾਲ ਆ, ਜੋ ਵੀ ਆ ਸਟੇਟਾਂ ਉਧਰ, ਉੱਥੇ 11, ਜੇ ਆਪਣੇ 2200 ਫਸਲ ਦਾ ਰੇਟ ਉੱਥੇ 1100 ਆ, ਠੀਕ ਆ। ਤੇ ਉਹ ਕਾਹਤੇ ਆ? MSP ਉੱਥੇ ਵੀ ਹੈਗੀ ਆ ਹੈ, ਪਰ ਉੱਥੇ ਮੰਡੀਕਰਨ ਨਹੀਂ ਹੈਗਾ। ਉਹਨੇ ਖਰੀਦਣੀ ਨਹੀਂ ਕਿਸੇ ਨੇ, ਆਪਣੇ ਮੰਡੀਆਂ ਕਰਕੇ ਵਿਕੀ ਜਾਂਦੀ, ਉਹ ਖਰੀਦਣੀ ਪੈਂਦੀ ਆ ਸਰਕਾਰ ਨੂੰ, ਠੀਕ ਆ। ਉੱਥੇ ਮੰਡੀਕਰਨ ਨਹੀਂ ਹੈਗਾ, ਪ੍ਰਾਈਵੇਟ ਲੋਕ ਖਰੀਦਦੇ ਆ, ਮਤਲਬ ਉਹਨਾਂ ਨੇ ਜਿੰਨੀ ਬੋਲੀ ਲੈਣੀ ਆ ਉਨੇ ਦੀ ਵਿਕਣੀ ਆ। ਹੁਣ ਜੇ ਕਾਨੂੰਨ ਬਣ ਜਾਵੇ ਉਹਦੇ ਤੇ MSP ਤੇ, ਫਿਰ ਉਹਦੇ ਥੱਲੇ ਪ੍ਰਾਈਵੇਟ ਵੀ ਬੰਦਾ ਨਹੀਂ ਖਰੀਦ ਸਕਦਾ ਜੇ ਕਾਨੂੰਨ ਬਣ ਜਾਵੇ।
ਹਾਂ, ਜੇ 2000 ਰੁਪਿਆ ਰੇਟ ਬੰਨਿਆ ਵਾ ਤਾਂ 2000
ਹਾਂ, ਜਿੰਨਾ ਬੰਨਿਆ ਉਹ ਤੇ ਉੱਥੇ ਉਨਾ ਹੀ ਵੇਚੂ।
ਮਿਨੀਮਮ ਸਪੋਰਟ ਮੁੱਲ ਆਇਆ ਨਾ। ਹਾਂ, ਫਿਰ ਕੋਈ ਨਹੀਂ ਸਕਦਾ, ਫਿਰ ਕਾਨੂੰਨ ਬਣ ਗਿਆ ਉਹਦਾ ਫਿਰ।
ਹਾਂ, ਫਿਰ ਪ੍ਰਾਈਵੇਟ ਖਰੀਦੇ ਚਾਹੇ ਸਰਕਾਰੀ ਖਰੀਦੇ, ਉਹ ਐਮਐਸਪੀ ਤੇ ਖਰੀਦੂਗਾ।
ਉਹ ਐਮਐਸਪੀ 'ਤੇ ਜਾਣਾ।
ਬਾਕੀ ਜਿਹੜੇ ਕਰਜ਼ਿਆਂ ਵਾਲੇ ਆ, ਉਹਨਾਂ ਨੇ ਪੂੰਜੀਪਤੀਆਂ ਦੇ ਇੰਨੇ ਮਾਫ ਕਰਤੇ, ਕਿਸਾਨਾਂ ਦੇ ਵੀ ਕਰਨੇ ਚਾਹੀਦੇ।
ਦੇਖਣੀ ਨਹੀਂ ਨਾ ਦਿੰਦੇ, ਦੇਖੀ ਫਿਰ
15 ਲੱਖ ਕਰੋੜ ਰੁਪਇਆ ਪੂੰਜੀਪਤੀਆਂ ਦਾ ਮਾਫ ਕਰਿਆ ਸਰਕਾਰ ਨੇ।
40-50 ਬੰਦਿਆਂ ਦਾ ਨਾਲੇ।
100 ਬੰਦਾ ਹੋਊਗਾ, ਚੱਲ ਕਾਰੋਬਾਰੀ ਕਿੰਨੇ ਕੋਲ 100 ਹੋਣਾ ਏ, ਤੇ ਮਜ਼ਦੂਰਾਂ ਤੇ ਕਿਸਾਨਾਂ ਦਾ ਮਿਲਾ ਕੇ ਕਰਜ਼ਾ ਕਿੰਨਾ ਏ?
ਚੱਲ 100 ਲਾ ਲਾ। ਹਾਂ, ਜਿਹੜੇ ਆਪਣੇ ਬੰਦੇ ਆ
21 ਲੱਖ ਕਰੋੜ।
21 ਲੱਖ
ਉਹਨਾਂ ਦਾ 15 ਲੱਖ ਕਰੋੜ ਦੇਖ ਲੈ, ਕੁਛ ਕੁ ਬੰਦਿਆਂ ਦਾ ਮਾਫ ਕਰਿਆ ਸਰਕਾਰ ਨੇ। ਆਪਾਂ ਨੂੰ ਕਹਿੰਦੇ ਵੀ ਸਰਕਾਰ ਦੇਸ਼ ਕੰਗਾਲ ਹੋ ਜਾਊਗਾ ਜੇ ਕਿਸਾਨਾਂ ਦਾ ਮਜ਼ਦੂਰਾਂ ਦਾ ਕਰਤਾ ਮਾਫ। ਹਲਾ ਜੇ 21 ਲੱਖ ਕਰੋੜ ਨਹੀਂ ਕਰਨਾ, ਉਹਨਾਂ ਜਿੰਨਾ ਹੀ ਕਰ ਦੋ ਜਿੰਨਾ ਪੂੰਜੀਪਤੀਆਂ ਦਾ ਕਰਿਆ, 15 ਲੱਖ ਕਰੋੜੇ ਕਰ ਦੋ।
ਕੁਝ ਪਰਸੈਂਟੇ ਕਰ ਦਵੇ, ਪਰਸੈਂਟ ਦੇ ਹਿਸਾਬ ਨਾਲ ਕਰ ਦਵੇ।
ਹਾਂ,
ਕਿੰਨੇ ਲੋਕਾਂ ਦਾ ਹੋਣਾ ਵੀ ਦੇਖ, ਕਿੰਨੇ ਕਿਸਾਨਾਂ ਦਾ ਹੋਣਾ।
ਹਾਂ,
ਕਰਜ਼ਾ ਕਰਜ਼ਾਈ ਹੋਇਆਗਾ ਤੇ ਯਾਰ ਕਿਸਾਨ ਜੇ ਹੁਣ ਤੱਕ ਰੇਟ ਨਹੀਂ ਮਿਲੇ ਫਸਲਾਂ ਦੇ,
ਫਾਇਦਾ ਵੀ ਹੋ ਜਾਣਾ ਯਾਰ,
ਤਾਂ
ਕਰਜ਼ਾਈ
ਤਾਂ ਹੀ ਹੋਇਆ।
ਕਿਸੇ ਹੋਇਆ।
ਤਾਂ ਹੀ ਹੋਇਆ।
ਹਾਂ,
ਠੀਕ ਆ, ਜੇ ਸਵਾਮੀਨਾਥਨ ਦੀ ਰਿਪੋਰਟ ਦੇ ਉਹਦੇ ਹਿਸਾਬ ਨਾਲ C250 ਵਾਲੇ ਉਹਦੇ ਨਾਲ ਆਪਾਂ ਨੂੰ ਰੇਟ ਦਿੰਦੇ, ਉਹਦੇ ਵਿੱਚ ਕੀ ਤਾਂ ਵੀ ਜਿੰਨੀ ਫਸਲ ਦੀ ਲਾਗਤ ਆ ਉਹਦਾ 50% ਮੁਨਾਫਾ ਰੱਖ ਕੇ ਉਹਨਾਂ ਸਰਕਾਰ ਦਾ ਉਹ ਆਪਣਾ ਫਸਲ ਦਾ ਮੁੱਲ ਬਣਦਾ ਏ। ਠੀਕ ਆ, ਤੇ ਹੁਣ ਇਸ ਟਾਈਮ ਵੀ ਆਪਣਾ ਘੱਟੋ ਘੱਟ 4200-4300 ਕਣਕ ਦਾ ਰੇਟ ਬਣਦਾ ਏ ਜੇ ਇਸ ਟਾਈਮ।
ਬਣਦਾ ਬਾਈ ਉਹ ਹਿਸਾਬ ਨਾਲ ਬਣਦਾ।
ਹਾਂ, ਜੇ ਆਪਣੇ ਖਰਚੇ ਦੇ ਹਿਸਾਬ ਨਾਲ ਦੇਖੀ ਜਾਵੇ, ਸਵਾਮੀਨਾਥਨ ਰਿਪੋਰਟ ਦੇ ਹਿਸਾਬ ਨਾਲ ਦੇਖੀਏ ਜੇ, ਹਾਂ, ਜੇ 4000 ਮਿਲਦਾ ਹੁੰਦਾ ਇਸ ਟਾਈਮ ਹੈ, ਕਿਹਦੇ ਕਰਜ਼ਾ ਚੜ ਜਾਂਦਾ?
4000 ਰੁਪਇਆ ਬਣਦਾ, 4000 4100 ਰੁਪਇਆ ਬਣਦਾ। ਕਿਤੇ ਕਰਨੀ ਤਾਂ
ਕਰਜ਼ਾ ਲੈਣਾ ਹੀ ਤਾਂ ਕਿਸੇ ਨੇ।
ਹਾਂ
ਦੁੱਗਣਾ ਹੋ ਗਿਆ ਸਿੱਧਾ ਯਾਰ।
ਪਰ ਆਹ
ਬਾਕੀ ਦੂਜੀ ਗੱਲ ਆ, ਕਹੀ ਜਾਂਦੇ ਵੀ ਪੰਜਾਬ ਮੂਹਰੇ ਹੋਇਆ ਵਾ ਆਇਆ ਉਹ ਆ, ਪੰਜਾਬ ਨੂੰ ਐਮਐਸਪੀ ਮਿਲਦੀ ਸੀ ਪੰਜਾਬ ਹਰਿਆਣੇ ਨੂੰ ਬਈ, ਤਾਂ ਮਾੜੇ ਜੇ ਡਾਂਗ ਦੇ, ਜੇ ਡਾਂਗ ਕੈੜੀ ਦੀ ਨਾ ਪੰਜਾਬ ਹਰਿਆਣੇ ਦੀ, ਤਾਂ ਹੀ ਜਦੇ ਮੂਹਰੇ ਲੱਗ ਜਾਂਦੇ, ਕੋਲ ਦੇ ਖਰਚੇ ਵੀ ਕਰ ਲੈਂਦੇ ਆ, ਟਰੈਕਟਰ ਲੈ ਕੇ ਵੀ ਨਿਕਲ ਜਾਂਦੇ ਆ।
ਤਾਂ ਹੀ ਮਿਲਦੀ ਸੀ ਬਾਬੇ। ਨਹੀਂ ਉਰੇ ਵੀ ਬਾਬੇ 1100 ਰੁਪਏ ਮਿਲਣਾ ਤਾਂ ਆਪਾਂ ਨੂੰ ਵੀ ਡਾਂਗ ਦੇ ਜ਼ੋਰ ਪਰ ਲੈਂਦੇ ਆ।
ਹਾਂ, ਜੇ ਆਪਾਂ ਨੂੰ ਵੀ ਆਪਣੇ ਆਪਾਂ ਨੂੰ ਐਮਐਸਪੀ ਨਾ ਮਿਲਦੀ, 1100 ਆਪਾਂ ਨੂੰ ਮਿਲਦਾ ਹੁੰਦਾ, ਘਰ ਤੇ ਨਿਕਲ ਕੇ ਦਿਖਾਣ ਦਾ ਕੋਈ
ਬਸ।
ਨਹੀਂ,
ਹਾਲਤ ਇਹੀ ਜਿਹੀ ਹੋਣੀ ਦੀ ਯਾਰ, ਕਿ ਨਹੀਂ? ਹੁਣ ਹੋਰ ਸਟੇਟਾਂ ਉਹ ਕਹਦੇ ਨਿਕਲਦੇ, ਉਹਨਾਂ ਕੋਲ ਸਾਧਨ ਨਹੀਂ ਵਿਚਾਰਿਆਂ ਕੋਲ।
ਉਹ ਕਿਆ ਹੋਈ ਤਾਂ ਹੈ।
ਉਹ ਜਮੇ ਦਬਾਏ ਪਏ ਆ ਹੁਣ।
ਹਾਂਜੀ, ਜ਼ਮੀਨਾਂ ਤਾਂ ਉਹਨਾਂ ਕੋਲ ਵੀ ਆ, ਬਿਹਾਰ ਵਾਲਿਆਂ ਕੋਲ ਸਾਰੇ ਕੋਲ ਜ਼ਮੀਨਾਂ ਯਾਰ, ਉਹਨਾਂ ਵਿਚਾਰਿਆਂ ਕੋਲ ਸਾਧਨ ਹੀ ਨਹੀਂ ਯਾਰ, ਉਹਨਾਂ ਦਾ ਕਸੂਰ
ਉਹੀ ਹਾਲ ਪੰਜਾਬ ਹਰਿਆਣੇ ਦਾ ਕਰਨੇ ਨੂੰ ਫਿਰਦੇ ਆ।
ਜਿਹੜੇ ਆਪਣੇ ਕੰਮ ਕਰਨ ਆਉਂਦੇ ਬਾਈ।
ਨਹੀਂ ਹੈਗਾ ਯਾਰ, ਉਹ ਦੱਬੇ ਪਏ ਆ ਸਰਕਾਰਾਂ, ਉਹਨਾਂ ਦਾ ਪੰਜਾ ਚੰਗਾ ਪਿਆ ਵਾ ਏ।
ਬਸ
ਆਪਣੀ ਡਾਂਗ ਆਪਣੇ ਕੈੜੀ ਦੀ ਬੁੜਿਆਂ ਦੀ, ਜਿਹੇ ਮਰਜ਼ੀ ਲਾ ਲਾ ਪੰਜਾਬ ਹਰਿਆਣੇ ਦੇ, ਇਹਨਾਂ ਡਾਂਗ ਦੇ ਜ਼ੋਰ ਪਰ ਹੁਣ ਤੱਕ ਐਮਐਸਪੀ ਮੰਡੀਕਰਨ ਟੁੱਟਣ ਨਹੀਂ ਦਿੱਤਾ ਯਾਰ।
ਤਾਂ ਹੀ ਬਾਈ ਜਦ ਉਰੀ ਤੇ ਉੱਡਦੀ ਆ ਪੰਜਾਬ 'ਚ ਜਿਹੜੀ ਹਵਾ ਉੱਠਦੀ ਆ, ਲਹਿਰ ਉੱਠ ਪੰਜਾਬ ਨੂੰ ਖਤਮ ਕਰਨੇ ਨੂੰ ਫਿਰਦੇ ਆ।
ਹਾਂ, ਪੰਜਾਬ 'ਚ ਹੀ ਆਏ ਆ ਵੀ ਜੇ ਪੰਜਾਬ ਨੇ ਇਕੱਲੇ ਨੇ, ਪੰਜਾਬ ਨੇ ਅੰਦੋਲਨ ਜੀ ਜਿੱਤ ਲਿਆ, ਇਕੱਲੇ ਪੰਜਾਬ ਦਾ ਨਹੀਂ ਹੋਣਾ ਹੈ, ਸਾਰੇ ਦੇਸ਼ ਦਾ ਇੱਕੋ ਜਿਹਾ ਕਰ ਦੂੰਗਾ ਮਤਲਬ।
ਇੱਕ ਬਰਾਬਰ ਹੋ ਜਾਣਾ।
ਐਮਐਸਪੀ ਕਾਨੂੰਨ ਆ ਗਿਆ, ਸਾਰੇ ਦੇਸ਼ ਵਿੱਚ ਹੋ ਜਾਣਾ
ਸਾਰੇ।
ਆ। 900 ਰੁਪਏ ਤਾਂ ਉੱਥੇ, 900 ਰੁਪਏ ਬਿਹਾਰ, ਉੱਥੇ ਯੂਪੀ ਬਿਹਾਰ ਚ 900 ਰੁਪਏ ਦਾ ਕਿਆ ਰੇਟ ਹੁੰਦਾ ਯਾਰ?
ਹਾਂ ਯਾਰ, ਬੋਲੀ ਆ ਯਾਰ ਗੱਗੇ, ਇੱਕ ਤਾਂ ਬੋਲੀ ਹੁੰਦੀ ਥੱਲੇ ਤੇ ਉੱਪਰ ਨੂੰ ਲੱਗਣੀ ਆ, ਉੱਥੇ ਜੇ 1300 ਤੇ ਤੇਰੀ ਥੱਲੇ ਨੂੰ ਬੋਲੀ ਲਾਣੀ ਉਹਨਾਂ ਨੇ।
ਉੱਪਰ ਨੂੰ ਨਹੀਂ ਚੱਕਣੀ ਬਾਬੇ,
ਸਮਝਿਆ? ਇੱਕ ਨੇ 1300 ਲਾਤਾ, ਉਹਨੇ ਕਹਿਣਾ ਮੈਂ ਤਾਂ 1300 ਲਾਤਾ, ਇਹਦੇ ਉੱਪਰ ਨਹੀਂ ਉਹਦੇ ਕਿਸੇ ਨੇ ਲਾਣੀ, ਉਹਨੇ ਕਹਿਣਾ ਥੱਲੇ ਵਾਲੇ ਥੱਲੇ, ਕਿਉਂਕਿ ਤਾਂ ਉਹ ਲੱਗਣੀ ਆ।
ਸਭ ਰਲੀ ਮਿਲੀ ਭੁਗਤ ਨਾਲ ਚੱਕ ਹੁੰਦਾ ਬਾਬੇ।
ਜੇ ਸਮਝੋ ਤੈਂ 1300 ਲਾਏ, ਜਿਹੜੇ ਤੇਰੇ ਨਾਲ ਬੋਲੀ ਵਾਲੇ ਚਾਰ ਹੋਰ ਖੜੇ ਆ ਨਾ, ਉਹ ਵੀ ਤੇਰੇ ਹੀ ਬੰਦੇ ਆ, ਉਹਨਾਂ ਨੇ ਵੱਧ ਥੋੜੀ ਲੈਣੀ ਆ, ਤੈਨੂੰ ਮਜਬੂਰ ਕਰਨਾ ਵੇਚਣ ਨੂੰ।
ਨਾ ਤੈਨੂੰ ਵੇਚਣੀ ਪੈਣੀ ਜੇ ਤੇਰਾ ਮੁੱਲ ਹੀ ਨਹੀਂ ਲੱਗਣਾ।
ਹਾਂ, ਕਿੰਨੀ ਕੁ ਘਰਾਂ ਰੱਖ ਲੂੰਗਾ ਤੂੰ, ਕਿੰਨਾ ਕੁ ਟਾਈਮ ਰੱਖ ਲੂੰਗਾ?
ਤੇ ਬਾਕੀ ਬਾਈ ਸਾਰਿਆਂ ਦਾ ਮੋਰਚਾ, ਇਕੱਲਾ ਕਿਸਾਨਾਂ ਦਾ ਮੋਰਚਾ ਨਹੀਂ, ਮਜ਼ਦੂਰਾਂ ਦਾ ਬਈ, ਸਾਰਿਆਂ ਦਾ, ਦੁਕਾਨਦਾਰਾਂ ਦਾ, ਸਭ ਦਾ ਏ।
ਬਾਕੀ ਇਹੋ ਜਿਹਾ ਬੁਰਾ ਹਾਲ ਹੋ ਰਿਹਾ ਨਾ ਬਾਈ ਇਹਦਾ।
ਸਭ ਯੋਗਦਾਨ ਪਾਓ ਬਾਈ ਮੋਰਚੇ 'ਚ ਆਓ।
ਕਿਸਾਨਾਂ ਨੂੰ ਤਾਂ ਐਂ ਕਹਿੰਦੇ ਆ ਵੀ ਜਿਹੜੀ ਆਪਣੀ ਜੀਓ ਪੋਲਿਟਿਕਸ, ਇਹਦਾ ਕਹਿੰਦੇ ਆ ਵੀ ਜਿਹੜੇ ਪੂਰੇ ਵਰਲਡ ਦੇ ਪੂੰਜੀਪਤੀ ਆ ਨਾ, ਇਹਦਾ ਕਹਿੰਦੇ ਵੀ ਕਿਸਾਨਾਂ ਦੀ ਲੋੜ ਹੀ ਨਹੀਂ ਪੈਣੀ। ਇਹਨਾਂ ਦਾ ਅਨਾਜ ਖਾਣੇ, ਮਤਲਬ ਜਿਹੜੇ ਖਾਣੇ ਪੀਣੇ ਦੀਆਂ ਚੀਜ਼ਾਂ ਨਾ, ਉਹ ਵੀ ਟੈਂਪਰੇਰੀ ਬਣਾ ਰਹੇ ਆ, ਹਵਾ 'ਚੋਂ ਬੈਕਟੀਰੀਆ ਲੈ ਕੇ ਹੈ। ਵਿਟਾਮਿਨ ਵਟੂਮਿਨ ਤਾਂ ਪਹਿਲਾਂ ਹੀ ਇਹਨਾਂ ਦੇ ਹੈਗੇ ਆ, ਪ੍ਰੋਟੀਨ ਤਾਂ ਇਹਨਾਂ ਨੇ ਬਣਾਏ ਹੋਈ ਆ ਹੈ। ਹਰੇਕ ਚੀਜ਼ ਕਰਕੇ ਹਰੇਕ ਖਾਣੇ ਵਾਲੀ ਚੀਜ਼ ਨਕਲੀ ਬਣਾ ਰਹੇ ਆ। ਦੁੱਧ ਦਾ ਤਾਂ ਬਹੁਤ ਛੋਟੀਆਂ ਚੀਜ਼ਾਂ ਏ, ਹਰੇਕ ਖਾਣਾ, ਹਰੇਕ ਚੀਜ਼ ਤੁਹਾਨੂੰ ਐ ਨਹੀਂ ਪਤਾ ਲੱਗਣਾ ਵੀ ਨਕਲੀ ਕੀ ਆ, ਅਸਲੀ ਕੀ ਆ।
ਆ ਹੁਣ ਸਪਰੇਅ ਹੀ ਆਉਣੀਆਂ, ਨਕਲੀਆਂ ਹੀ ਆਉਣੀਆਂ।
ਆਪਾਂ ਤਾਂ ਫੇਰ ਆ ਯਾਰ, ਜ਼ਿਮੀਦਾਰ ਬੰਦਾ ਤਾਂ ਫੇਰ ਅਸੀਂ ਆਪਣੇ ਕਰਕੇ ਖਾ ਲੂੰਗਾ, ਖਾ ਲੂੰਗੇ। ਸਭ ਤੋਂ ਜ਼ਿਆਦਾ ਘਾਟਾ ਕਿਹਨੂੰ ਆ? ਜਿਹਨੇ ਵਿਚਾਰੇ ਨੇ ਮੁੱਲ ਲੈ ਕੇ ਖਾਣਾ ਏ, ਇਹ ਨਹੀਂ? ਛੋਟੇ ਛੋਟੇ ਬੱਚੇ ਆ, ਉਹ ਆ, ਹਰੇਕ ਮਤਲਬ ਸ਼ਹਿਰ ਵਾਲਾ ਬੰਦਾ ਤਾਂ ਹਰੇਕ ਮੁੱਲ ਦੀ ਚੀਜ਼ ਤੇ ਡਿਪੈਂਡ ਆ, ਠੀਕ ਆ? ਜਾਂ ਕੁਝ ਵੀ ਅਸਲੀ ਉਹ ਨਹੀਂ ਹੈਗਾ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਯਾਰ।
ਵਧਣਾ ਫੁੱਲਣਾ ਕਿਆ ਉਹਨਾਂ ਨੇ, ਹਨਾ ਵੀ।
ਹਾਂ,
ਪੰਜਾਬ ਨੂੰ ਦੱਬਣੇ
ਬਹੁਤ ਮਾੜੇ ਟਾਈਮ ਆਣੇ ਵਾਲਾ ਬਾਈ, ਨਿਕਲ ਜਾਓ, ਵਧੀਆ ਰਹੋਗੇ।
ਤੇ ਬਾਕੀ ਸਾਥ ਦਿਓ। ਕੋਈ ਜਥੇਬੰਦੀਆਂ ਜਿਹੜੀ ਨਹੀਂ ਵੀ ਰਲਦੀ, ਆਪਣੇ ਤੌਰ ਤੇ ਨਿਕਲੋ ਸਾਰੇ ਘਰਾਂ ਚੋਂ।
ਯਾਰ ਤੁਸੀਂ ਯਾਰ ਜਥੇਬੰਦੀਆਂ ਤੇ ਤੁਸੀਂ ਕਿਆ ਲੈਣਾ? ਤੁਸੀਂ ਮੇਨ ਦੇਖੋ ਤੁਹਾਨੂੰ ਵੀ ਮੰਗਾਂ ਕਿਆ ਏ ਮੋਰਚੇ ਦੀਆਂ, ਠੀਕ ਆ?
ਹਾਂ,
ਬਾਕੀ ਅੱਧੇ ਕਹੀ ਯਾਰ ਸੰਯੁਕਤ ਮੋਰਚਾ ਨਹੀਂ ਤੁਰਿਆ, ਇਹ ਨਹੀਂ ਤੁਰਿਆ। ਮੋਰਚਾ ਕਿਸੇ ਦੇ ਬਾਈ ਪਿਓ ਦਾ ਨਹੀਂ ਤਾਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਦਾ, ਉਹਦੇ ਜਥੇਬੰਦੀਆਂ ਦੀਆਂ, ਜੇ ਜਥੇਬੰਦੀਆਂ ਵੀ ਲੋਕਾਂ ਨਾਲ ਏ ਤੀਆਂ
ਉਹ ਵੀ ਕਿਸਾਨਾਂ ਦਾ
ਹਾਂ
ਹਾਂ, ਦੁਨੀਆ ਨਾਲੇ ਆ ਸਾਰਾ ਕੁਝ।
ਹੈ। ਮੋਰਚਾ ਕਦੇ ਜਿਹੜਾ, ਹਾਂ, ਜਿਹੜਾ ਉਹ ਮੋਰਚਾ ਦਾ ਨਾ, ਉਹ ਕਿਸੇ ਦੇ ਬਾਪ ਦਾ ਨਹੀਂ ਦਾ, ਨਾ ਕਿਸੇ ਦੇ ਜਥੇਬੰਦੀ ਵਾਲੇ ਦਾ, ਨਾ ਕਿਸੇ ਦਾ, ਉਹ ਆਪਣੇ ਲੋਕਾਂ ਦਾ ਹੀ ਦਾ, ਸਾਰਿਆਂ ਦਾ, ਠੀਕ ਆ? ਲੋਕਾਂ ਨਾਲੇ ਮੋਰਚੇ ਹੁੰਦੇ ਆ ਹੈ। ਉਹ ਮੋਰਚਾ ਸਾਰਾ ਉਰੀ ਆ ਗਿਆ।
ਉਹੀ ਮੋਰਚਾ ਸਾਰਾ ਆ ਗਿਆ।
ਹਾਂ, ਉਹੀ ਜਥੇਬੰਦੀਆਂ ਵਾਲੇ ਜਿਹੜੇ ਨਹੀਂ ਵੀ ਆਈਆਂ ਨਾ ਜਥੇਬੰਦੀਆਂ, ਉਹਨਾਂ ਦੇ ਸਾਰੇ ਬੰਦੇ ਉਰੇ ਪਹੁੰਚੇ ਵੇ ਆ।
ਕਹਿੰਦਾ ਬਾਬਾ ਜੀ
ਹਾਂ, ਤੁਹਾਨੂੰ
ਛੱਡ ਕੇ ਆ ਗਿਆ ਅਗਲਾ ਯਾਰ।
ਅਸੀਂ ਕਿਆ ਲੈਣਾ ਜੀ।
ਜਥੇਬੰਦੀਆਂ ਨੇ ਕੁਝ ਨਹੀਂ ਦੇਣਾ।
ਹਾਂ,
ਤੁਹਾਨੂੰ ਜੇ ਦੇਣਾ ਏ ਤਾਂ ਕਾਨੂੰਨ ਜੇ ਕੋਈ ਹੱਲ ਹੋ ਜਾਊਗਾ ਤਾਂ ਤੁਹਾਡਾ ਕੋਈ ਫਾਇਦਾ ਹੋ ਜਾਊਗਾ।
ਹਾਂ,
ਕਿਉਂਕਿ ਫਸਲ ਤੋਂ ਤੁਹਾਡੀ ਆ, ਐਵੇਂ ਤੁਹਾਨੂੰ ਮਿਲਣੀ ਆ, ਉੱਠੋ ਨਿਕਲੋ।
ਹਾਂ, ਜੇ ਆਪਾਂ ਘਰਾਂ ਬੈਠ ਕੇ ਸੋਚੀ ਜਾਣਾ ਵੀ ਸਰਕਾਰ ਐਦਾਂ ਏ, ਸਰਕਾਰ ਐਦਾਂ, ਹਾਂ,
ਵੀ ਅਸੀਂ ਤਾਂ ਉਹਦੇ ਨਾਲ ਰਲੇ ਵੇ ਆ, ਉਹਦੇ ਨਾਲ ਰਲੇ ਵੇ, ਪਾਰਟੀ ਬਾਜੀ ਯਾਰ ਬਾਈ ਮੇਨ ਛੱਡ ਕੇ ਉਰੇ ਆ ਜਾਓ।
ਵੱਧ ਤੇ ਵੱਧ ਬਾਈ ਪਹੁੰਚੋ, ਵੱਧ ਤੇ ਵੱਧ ਪਹੁੰਚੋ।
ਹਾਂ
ਨਾ ਕੋਈ ਸਰਕਾਰਾਂ ਨੇ ਦੇਣਾ, ਇਹੀ ਆ, ਇਹੀ ਸਰਕਾਰਾਂ।
ਆਪਾਂ ਵੀ ਬਾਈ ਪਹੁੰਚੇ ਹੋਏ ਆ ਹੁਣ।
ਪਹਿਲਾਂ ਇਹ ਕਿਆ ਕਹਿੰਦੇ ਤੇ ਸਰਕਾਰ ਬਣਨੇ ਪਹਿਲਾਂ 22 ਫਸਲਾਂ ਤੇ ਅਸੀਂ ਐਮਐਸਪੀ ਦਵਾਂਗੇ, ਦੇ ਦੇਵੇ ਹੁਣ
ਹਾਂ, ਦੇ ਦੇਵੇ।
ਆਪ ਕਹਿੰਦਾ ਪਹਿਲਾਂ
ਹੈ। ਆਪ ਦੇਖ ਲਾ, ਆਹ ਦੇਖ ਲਾ, ਆਪਣੇ ਪੰਜਾਬ 'ਚ ਵੀ ਨੈੱਟ ਬੰਦ ਕਰਤੇ।
ਹਾਂ,
ਭਗਵੰਤ ਮਾਨ ਕਹਿੰਦਾ ਮੈਂ ਦਊਂਗਾ ਆਪਣਾ
ਤਿੰਨ ਜਣਿਆਂ ਨੇ
ਹਾਂ ਹਾਂ, ਕਹਿੰਦਾ ਤਾਂ
ਆਪ ਰਾਜ ਤੇ, ਹੁਣ ਤਾਂ ਤੇਰੇ ਕੋਲ ਰਾਜ ਹੈਗਾ।
ਨੈਟ ਜਿਹੜੀਆਂ ਦੂਈਆਂ ਮਸ਼ੀਨਾਂ ਆਉਂਦੀਆਂ ਸੀਗੀਆਂ, ਉਹ
5 ਮਿੰਟ ਐਂ ਕਿਹਾ ਤਾਂ 5 ਮਿੰਟ ਚ।
ਗਗਨ ਅਨਮੋਲ ਮਾਨ ਨੇ
ਵੀ ਗੱਲ ਜਾ ਉਹ ਕਰਤੀਆਂ।
ਉਹਦਾ ਬਸ
5 ਮਿੰਟ ਚ ਕਹਿੰਦੀ ਐਮਐਸਪੀ।
ਕਹਿੰਦੀ ਸਾਡੀ ਸਰਕਾਰ ਲਿਆਓ 5 ਮਿੰਟ ਚ 22 ਫਸਲਾਂ ਤੇ
ਹਾਂ, ਫੇਰ ਕਹਿੰਦੇ ਕਈ ਵਾਰੀ ਉਹ ਚ ਬੋਲ ਹੋ ਜਾਂਦਾ, ਲੈ ਵੀ ਤੇਰੇ ਬਾਪ ਦਾ ਰਾਜ ਹੈ, ਜਦ ਜੀ ਕਰਿਆ ਬੋਲ ਦੋ, ਜਦ ਜੀ ਕਰਿਆ ਉਹ ਕਰ ਦੋ, ਵੀ ਜਵਾਬ ਦੇ ਦੋ।
ਵੀ ਆਪਣੇ
ਹਾਂ
ਨਹੀਂ, ਉਹ ਤਾਂ ਠੀਕ ਹੈ
ਆਪਣੇ ਸ਼ਬਦ ਵਾਪਸ ਲੈ ਲਓ।
ਹਾਂ
ਯਾਰ, ਜੇ ਕੁਛ ਬੰਦਾ ਕਰ ਨਹੀਂ ਸਕਦਾ, ਤੂੰ ਜਿਹੜੇ ਤੁਰੇ ਪਏ ਆ, ਪਹਿਲਾਂ ਵੀ ਸਰਕਾਰਾਂ ਰਹੀਆਂ ਜਾਂ ਪਹਿਲਾਂ ਮੋਰਚਾ ਚੱਲਿਆ ਏ, ਵੀ ਤੂੰ ਉਹਨਾਂ ਨੂੰ ਨਾ ਤੰਗ ਕਰ ਆਪਣੇ ਪੰਜਾਬ 'ਚ, ਤੇਰਾ ਮਤਲਬ ਹੀ ਨਹੀਂ ਤੰਗ ਕਰਨਾ।
ਹਾਂ ਹਾਂ
ਹੁਣ ਰਾਤ ਸਮਾਣੇ ਜੇਸੀਬੀ ਆ ਰਹੀਆਂ ਤੇ ਜਿਹੜੇ ਪੰਜਾਬ 'ਚ ਉਹ ਘੇਰ ਲੀਆਂ ਪੰਜਾਬ ਪੁਲਿਸ ਨੇ।
ਹਾਂ, ਉਹ ਹਾਂ, ਉਹ ਤਾਂ ਹੁਣ ਇਹੀ ਕਰਾ ਰਹੇ ਆ ਇਸ।
ਧੱਕਾ ਸ਼ਰੇਆਮ ਧੱਕਾ ਯਾਰ, ਸ਼ਰੇਆਮ
ਪਰ ਜਿਹੜੇ ਇਹਦੇ ਹਾਲ ਹੋਏ ਵਾ ਨਾ, ਤੈਨੂੰ ਮੈਂ ਦੱਸਤੀ ਗੱਲ, ਪਿੰਡਾਂ 'ਚ ਨਹੀਂ ਵੜਨ ਦਿੰਦੇ ਇਹਨੂੰ ਕੋਈ ਹੈ।
ਨਾ ਨਾ, ਹੁਣ ਨਹੀਂ ਆਉਂਦਾ।
ਕਰੀਆਂ ਬਾਈ ਬਥੇਰੀ ਸਪੋਰਟ ਕਰੀ ਹੈ।
ਪਹਿਲਾਂ ਵਾਲੇ ਫੇਰ ਬਚ ਗਏ, ਇਹਨਾਂ ਪਰ ਤਾਂ ਚੱਪਲ ਬਹੁਤ ਫਿਰੂਗੀ ਹੈ।
ਚੰਨੀ ਦੀ ਗੱਲ ਸੱਚੀ ਹੋ ਜਾਣੀ, ਇਹਨਾਂ ਤੇ ਪਾਥੀਆਂ ਪੈਣਗੀਆਂ।
ਹਾਂ,
ਚੰਨੀ ਦੀ ਗੱਲ ਸੱਚੀ ਹੋ ਜਾਣੀ, ਇਹਨਾਂ ਤੇ ਪਾਥੀਆਂ ਪੈਣਗੀਆਂ।
ਨਾ ਕੰਮੇ ਆ ਕਰਦੇ ਯਾਰ।
ਕਾਕੂ ਸਪੋਰਟਰ ਵੀ ਪਹੁੰਚਿਆ ਸਾਡਾ ਭਾਈ।
ਤੇ ਕਿਆ ਕਰੀ
ਦੇਖ ਲਓ, ਬਾਂਹ ਟੁੱਟੀ ਬੰਦੇ ਦੀ।
ਹਾਂ, ਇਹ ਕੋਲ ਕੋਈ ਵਿੱਘਾ ਨਹੀਂ, ਕੋਈ ਖੇਤ ਨਹੀਂ ਇਹਦੇ ਕੋਲ, ਤਾਂ ਹੀ ਪਹੁੰਚਿਆ ਹੋਇਆ।
ਜ਼ਮੀਨ ਨਹੀਂ ਹੈਗਾ, ਜ਼ਮੀਰ ਆ, ਜ਼ਮੀਰ ਵਾਲੇ ਆ।
ਹਾਂ, ਜ਼ਮੀਰ ਹੈਗੀ ਆ, ਜ਼ਮੀਨ ਨਹੀਂ ਹੈਗੀ, ਜ਼ਮੀਰ ਹੈਗੀ ਆ।
ਹਾਂ
ਬਾਕੀ ਬਾਈ ਆਪਣੇ ਮਜ਼ਦੂਰਾਂ ਵਾਸਤੇ ਜਿਹੜੇ ਪਿੰਡਾਂ 'ਚ ਆਪਣੇ ਮਨਰੇਗਾ ਕਰਦੇ ਆ, ਉਹਨਾਂ ਵਾਸਤੇ ਉਹਨਾਂ ਦੀ ਪਹਿਲਾਂ 100 ਦਿਹਾੜੀਆਂ ਹੁੰਦੀਆਂ ਤੀਆਂ।
ਹਾਂ, ਨਰੇਗਾ।
ਜਿਹੜੀ ਮਜ਼ਦੂਰਾਂ ਦੀ ਮੰਗ ਆ ਨਾ, ਜਿਹੜੀ ਆਪਾਂ ਨੇ ਵਿੱਚ ਰੱਖੀ ਵੀ ਇਹਦੇ, ਉਹਦੇ ਵਿੱਚ ਇੱਕ ਸਾਲ 'ਚ 100 ਦਿਹਾੜੀ ਹੁੰਦੀ ਸੀ, 100 ਦਿਨ ਕੰਮ ਕਰ ਸਕਦਾ ਮਨਰੇਗਾ ਵਾਲਾ ਬੰਦਾ, ਉਹਦੀ 340 ਰੁਪਏ ਦਿਹਾੜੀ ਸੀ।
ਹਾਂ। ਹਾਂ।
ਘੱਟ ਤੀ ਬਾਬੇ।
340 ਚੂਣੀ
ਇੰਨੀ ਕੁ ਸੀ, ਵੱਧ ਗਈ ਤੀ, ਵੱਧ ਗਈ ਤੀ ਬਾਅਦ ਚ
300 ਹੈਗੀ ਸੀ।
ਹੈਗੀ ਤੇ ਇੰਨੀ
340 ਕੁ ਰੁਪਏ ਦਿਹਾੜੀ ਤੀ ਉਹਦੀ। ਹੈ ਉਹਦੀ ਮੰਗ ਰੱਖੀ ਵੀ ਇਹਨਾਂ ਨੇ ਵੀ 200 ਦਿਨ ਕੰਮ ਕਰੋ ਸਾਲ ਦੇ ਵਿੱਚੋਂ, ਇੱਕ 365 ਦਿਨਾਂ ਦੇ ਵਿੱਚੋਂ 200 ਦਿਨ ਕੰਮ ਦਿਓ, 700 ਰੁਪਏ ਦਿਹਾੜੀ ਦਿਓ।
ਹਾਂ। ਹਾਂ।
ਉਹ ਮੰਗ ਕਹਿੰਦੇ 600 ਤੱਕ ਤਾਂ ਸਰਕਾਰ ਕਹਿ ਰਹੀ ਆ ਵੀ 600 ਦਿਹਾੜੀ ਦਊਂਗੀ ਅਸੀਂ,
ਹਾਂ।
ਵੀ 200 ਦਿਨ ਕੰਮ ਵੀ ਕਰਦੇ।
200 ਦਿਨ ਕੰਮ ਦੇ ਕੇ ਵੀ 600 ਦਿਹਾੜੀ, ਉਹ ਮੰਗ ਤਾਂ ਸ਼ਾਇਦ ਮਤਲਬ ਮੰਨੇ ਵੀ ਆ।
ਮੰਨੀ ਵੀ ਆ, ਹਾਂ, ਬਸ ਤਿੰਨ ਚਾਰ ਮੰਗਾਂ ਰਹਿ ਗਈਆਂ।
ਇੱਕ ਐਮਐਸਪੀ ਵਾਲੀ ਅੜੀ ਵੀ ਆ ਮੇਨ, ਇੱਕ ਕਰਜ਼ਾ ਮੁਕਤੀ ਵਾਲੀ ਹੈ ਜਿਹੜੀ ਮੇਨ, ਪੋਲੂਸ਼ਨ ਐਕਟ ਵਾਲੀ ਵੀ ਮੰਨੇ ਪਏ ਆ।
ਇੱਕ ਕਰ। ਹਾਂ।
ਪ੍ਰਦੂਸ਼ਣ ਐਕਟ ਦਾ ਇਦਾਂ ਦਾ ਵੀ ਜਿਹੜਾ ਪ੍ਰਦੂਸ਼ਣ ਐਕਟ ਨਵਾਂ ਬਣਿਆ ਏ, ਜਿਹੜੇ ਆਪਣੇ ਅੱਗ ਲਾਉਣ ਤੇ ਪਰਚੇ ਕਰਦੇ ਆ, ਉਹ ਕਰਦੇ ਆ, ਵੀ ਉਹ ਤੇ ਬਾਹਰ ਰੱਖੂਗੇ ਕਿਸਾਨਾਂ ਨੂੰ, ਵੀ ਜਦ ਤੱਕ ਅਸੀਂ ਕੋਈ ਸਰਕਾਰ ਹੱਲ ਨਹੀਂ ਕਰਕੇ ਦਿੰਦੀ ਨਾ ਪਰਾਲੀਆਂ ਦਾ ਉਹਦਾ, ਵੀ ਜਦ ਤੱਕ ਕੋਈ ਪਰਚਾ ਨਹੀਂ ਕਰ ਸਕਦਾ।
ਹਾਂ।
ਇਹ ਸ਼ੌਂਕ ਥੋੜੀ ਆ ਕਿਸੇ ਨੂੰ ਯਾਰ ਪਰਾਲੀ ਲਾਉਣ ਦਾ।
ਹੂੰ, ਇਹ ਤਾਂ ਹੈ।
ਤੇ ਬਾਕੀ ਕਰਜ਼ੇ ਮਜ਼ਦੂਰਾਂ ਦੇ ਵੀ ਵਿੱਚ ਇਹਨਾਂ ਨੇ ਐਕਟ ਰੱਖਿਆ ਹੋਇਆ, ਉਹ ਵੀ
ਹਾਂ।
ਨਹੀਂ, ਕਰਜ਼ ਮਾਫੀ ਮਜ਼ਦੂਰਾਂ ਤੇ ਕਿਸਾਨਾਂ ਦੋਨਾਂ ਦੀ ਆ।
ਵੀ ਮਜ਼ਦੂਰਾਂ ਦੀ ਆ, ਮਜ਼ਦੂਰਾਂ ਕਿਸਾਨਾਂ ਦੀ ਦੋਵਾਂ ਦੀ ਆ।
ਉਹਨਾਂ ਦੀ।
ਬਾਕੀ ਪਾੜਨੇ ਵਾਲੇ ਨੇ ਸਾਰੇ ਪਾਸੇ ਪਾੜੀ ਜਾਣਾ ਯਾਰ। ਅੱਧੇ ਕਹੀ ਜਾਂਦੇ ਆ ਤੁਸੀਂ ਤੁਰੇ ਵੇ ਪਹਿਲਾਂ ਮਜ਼ਦੂਰਾਂ ਦਾ ਤੁਸੀਂ ਨਾਂ ਰੱਖਿਆ ਵਾ, ਤਾਂ ਹੁਣ ਕੋਈ ਮਜ਼ਦੂਰਾਂ ਨਾਂ ਨਹੀਂ ਲੈਂਦਾ ਹੈ। ਜਾਂ ਹੱਲ ਹੋਣਾ ਨਾ ਬਾਈ ਸਾਰਿਆਂ ਦਾ ਇਕੱਠਾ ਹੀ ਹੋਣਾ ਏ, ਜਾਂ ਉਰੇ ਬੈਠੇ ਆ ਘਰਾਂ ਬਹਿ ਕੇ ਬੰਦਾ ਜੋ ਮਰਜੀ।
ਹਾਂ।
ਜਿਹੜੇ ਕਮੈਂਟ ਕਰਦੇ ਆ, ਪਹਿਲੀ ਗੱਲ ਤਾਂ ਉਰੇ ਹੈ ਨਹੀਂ ਯਾਰ, ਮੋਰਚੇ ਵੱਲੋਂ ਕੋਈ ਨਹੀਂ ਹੈਗਾ ਜਿਹੜੇ ਗਲਤ ਕਮੈਂਟ ਕਰਦੇ ਆ,
ਹਾਂ।
ਜਿਹੜੇ ਮੋਰਚੇ 'ਤੇ ਬੈਠੇ ਉਹਨਾਂ ਦੀ ਤਾਂ ਰੇਂਜ ਹੀ ਨਹੀਂ ਆਉਂਦੀ ਫੋਨਾਂ ਦੀ, ਉਹ ਤਾਂ ਰੇਂਜ ਹੀ
ਕਿ ਨਹੀਂ ਰੇਂਜ ਨਹੀਂ ਆਉਂਦੀ।
ਹਾਂ।
ਨਹੀਂ ਹੈਗੀ।
ਯਾਰ ਜਿਹੜਾ ਉਰੇ ਆ ਗਿਆ,
ਜੇ ਵਿਹਲਾ ਇਹ ਬੰਦਾ ਉਹੀ ਕਮੈਂਟ
ਹਾਂ,
ਉਰੇ ਆ ਕੇ।
ਕਰੂ।
ਬਾਕੀ ਜੇ ਬੰਦਾ ਬਾਈ ਕੁਝ ਕਰ ਨਹੀਂ ਸਕਦਾ, ਜਿਹੜੇ ਕਰਦੇ ਆ ਮੂਹਰੇ ਲੱਗੇ ਵੇ ਆ, ਉਹਨਾਂ ਦਾ ਮਨੋਬਲ ਨਾ ਵਾ ਡਾਊਨ ਕਰੋ।
ਹਾਂ।
ਹਾਂ,
ਹੌਸਲੇ ਦੋ
ਯਾਰ ਜਿਹੜੇ ਕਹੀ ਜਾਂਦੇ ਮਜ਼ਦੂਰਾਂ ਦਾ ਕੁਛ ਨਹੀਂ, ਉਹ ਨੈਟ ਤੇ ਭਕਾਈ ਮਾਰਨੇ ਵਾਲੇ ਆ ਬਸ। ਬਸ
ਬਸ ਬਸ।
ਕਿਸੇ ਨੂੰ ਚਾਅ ਨਹੀਂ ਹੈਗਾ ਬਾਈ, ਐਂ ਤਾਂ ਹੈ ਨਹੀਂ ਕਿਸੇ ਨੂੰ ਵੀ ਉਰੇ ਕੋਈ ਯੂਨੀਅਨ ਆਪਣੇ ਖਰਚਿਆਂ ਤੇ ਲੈ ਕੇ ਆਈਆਂ ਵਾ, ਸਾਰੇ ਪੱਲੇ ਦੇ ਤੇਲ ਫੂਕ ਕੇ ਆਏ ਵੇ ਆ ਜੇਬਾਂ ਚੋਂ।
ਬਸ ਬਾਬੇ, ਉਹੀ ਆ ਉਹੀ ਆ।
ਹੁਣ ਦੇਖ ਲਓ ਜਿਹੜੇ ਇੱਥੇ ਗੁਰਦਾਸਪੁਰ ਤੇ ਅੰਮ੍ਰਿਤਸਰ ਤੋਂ ਆਏ ਵੇ ਆ, ਘੱਟੋ ਘੱਟ ਇੱਕ ਪਾਸੇ ਦਾ ਉਹਨਾਂ ਦਾ 10-12 ਹਜ਼ਾਰ ਦਾ ਤੇਲ ਲੱਗ ਜਾਣਾ ਅੱਗੇ ਲੱਗ ਜਾਣਾ 10,000 ਦਾ ਤੇਲ
ਫਿਰ ਉਹ ਖਰਚਾ ਰਹਿਣ ਦਾ।
ਆਰਾਮ ਨਾਲ, ਆਰਾਮ ਨਾਲ।
ਹਾਂ।
ਹੈ। ਕਿੱਥੇ ਬਾਰਡਰ ਤੇ ਜਾ ਕੇ ਆ, ਕਿਹਨੂੰ ਚਾਅ ਯਾਰ,
300 ਕਿਲੋਮੀਟਰ, 250-300 ਕਿਲੋਮੀਟਰ।
ਉਹਨਾਂ ਨੂੰ ਕਿਹੜੇ ਜਥੇਬੰਦੀ ਨੇ ਕੋਲ ਤੇ ਤੇਲ ਪਵਾ ਦੇਣਾ?
ਹੂੰ।
ਆਪਣੇ ਖਰਚੇ ਕਰਕੇ ਆਏ ਵੇ ਸਾਰੇ, ਆਪਣੇ ਖਰਚੇ ਆਏ ਤਾਂ ਹੈ ਨਹੀਂ ਵੀ ਕਿਤੇ ਘੁੰਮਣ ਵਾਸਤੇ ਆਏ ਵੇ ਆ।
ਆਪਣੇ ਹੱਕਾਂ ਵਾਸਤੇ ਆਏ ਪਏ ਬਾਈ।
ਆਪਣੇ ਹੱਕਾਂ ਵਾਸਤੇ ਆ।
ਹੈ ਮਨ, ਮੇਨ ਗੱਲ ਤਾਂ ਆਪਣੇ ਹੱਕਾਂ ਵਾਸਤੇ ਆਏ ਵੇ ਆ ਵੀ ਸਾਡੇ ਹੱਕ ਆ ਜਿਹੜੇ ਸਾਨੂੰ ਦੋ।
ਹਾਂ, ਕਿਹੜਾ ਵਿਹਲਾ ਏ ਅੱਜ ਦੇ ਟਾਈਮ 'ਚ ਯਾਰ, ਕਿਸੇ ਦੇ 10 ਮਿੰਟ ਕਢਾ ਕੇ ਦੇਖ ਲਈ ਤੂੰ।
ਨਹੀਂ।
ਤੇ ਬਾਕੀ ਭਾਈ ਉੱਕਣਾ ਹੀ ਸਪੋਰਟ ਕਰੋ ਜਿੱਕਣਾ ਆਪਾਂ ਨੇ ਪਹਿਲਾਂ ਮੋਰਚੇ ਸਪੋਰਟ ਕਰੀ ਸੀ।
ਪਹਿਲਾਂ ਬਾਈ ਮੋਰਚਾ ਆਪਾਂ ਨੇ ਫਤਿਹ ਕਰਿਆ, ਉਸ ਤਰ੍ਹਾਂ ਹੀ ਬਾਈ ਹੁਣ ਦੁਬਾਰੇ ਫੇਰ।
ਹਾਂ, ਇਹ ਵੀ ਫਤਿਹ ਹੋ ਕੇ ਜਾਊਗਾ।
ਕੱਲਾ ਸ਼ੰਭੂ ਤੇ ਬਾਈ ਜਿੰਨਾ ਇੰਨਾ ਇਕੱਠ ਆ, ਇੰਨਾ ਆਪਣਾ ਉੱਥੇ ਜਿੰਨਾ ਸਿੰਘੂ ਬਾਰਡਰ ਤੇ ਇਕੱਠ ਤਾਂ ਉਨਾ ਕੱਲਾ ਸ਼ੰਭੂ ਤੇ ਇਕੱਠ ਹੋਇਆ ਬਾਈ।
ਸਿੰਘੂ ਬਾਰਡਰ ਪਾ। ਹਾਂ, ਇੰਨਾ ਇਕੱਠ ਹੈਗਾ ਹੁਣ।
ਹਾਂ, ਹਲੇ ਅਮਨ ਬਾਈ ਉਰੇ ਤੇ ਦਿਖਦਾ, ਗਾਹਾਂ ਖਬਰੇ ਕਿੱਥੇ ਤੱਕ ਆ ਪਿੱਛੇ
10 ਕਿਲੋਮੀਟਰ ਤੱਕ ਟਰੈਕਟਰ ਖੜਾ।
ਬਹੁਤ ਦੂਰ ਆ।
ਯਾਰ।
ਹਾਂ, ਦੱਸਦਾ ਨਹੀਂ ਮੁੰਡਾ, ਕਹਿੰਦਾ 5 ਕਿਲੋਮੀਟਰ ਹੈਗਾ ਏ,
ਹਾਂ, 5-6 ਕਿਲੋਮੀਟਰ ਕਹਿਣਾ ਸੌਖਾ ਬਹੁਤ ਹੋ ਜਾਂਦਾ।
ਬਹੁਤ ਹੈ ਨਾ, ਉੱਥੇ ਵੀ 5-6 ਕਿਲੋਮੀਟਰ ਦਾ ਹੀ ਤਾਂ।
ਨਾਲੇ ਬਾਬੇ ਹੈ ਵੀ ਦੋਏ ਪਾਸੇ ਆ।
ਹਾਂ।
ਦੋਏ ਪਾਸੇ ਆ, ਸਾਰਾ
ਹਾਂ, ਸਾਰਾ ਰੋਡ ਜਾਮ ਕਰਿਆ ਆ,
ਸਾਰਾ ਰੋਡ ਜਾਮ
ਰੋਡ ਜਾਮ ਹੈ।
ਪੁਲ ਦੇ ਹੇਠਾਂ ਵੀ ਆ, ਉੱਪਰ ਵੀ ਆ।
ਆ।
ਡਬਲ ਰੋਡ।
ਇੱਕ ਸਾਈਡ ਨੂੰ ਬਾਈ ਚਾਰ ਚਾਰ ਲਾਈਨਾਂ ਬਣੀਆਂ ਹੋਈਆਂ।
ਬਾਕੀ ਯਾਰ ਦੇਖ ਯਾਰ, ਦੇਖ ਆਪ ਦੀ ਆਪਣੀ ਰਾਜਧਾਨੀ ਯਾਰ, ਅਸੀਂ ਆਪਣੀ ਰਾਜਧਾਨੀ ਨਹੀਂ ਜਾ ਸਕਦੇ ਯਾਰ ਕਿਤੇ
ਹਾਂ, ਚਾਰ ਚਾਰ ਲਾਈਨਾਂ ਹੈ, ਜੇ ਇਹੀ ਲਾਈਨਾਂ ਸਿੰਗਲ ਸਿੰਗਲ ਲਾ ਲਾ ਦੇ ਲੈ ਕਿੱਥੇ ਤੱਕ ਚੱਲ ਜਾਣੀ ਆ।
ਹਾਂ।
ਹੈ। ਰੋਕੇ ਕੀ ਨੇ ਸਰਕਾਰ ਨੇ ਰੋਕੇ ਆ।
ਹਾਂ।
ਕਿਸਾਨ ਤਾਂ ਆਏ ਆ, ਕਿਸਾਨ ਆਏ 13 ਤਰੀਕ ਨੂੰ, ਇਹਨਾਂ ਨੇ 12 ਤਰੀਕ ਦੀ ਤਿਆਰੀ ਕਰੀ ਵੀ, 12 ਤਰੀਕ ਦੇ ਰੋਡ ਬੰਦ ਆ, 11-12 ਤਰੀਕ ਦੇ, ਠੀਕ ਆ,
ਕਿਸਾਨ ਨੇ ਸੜਕ ਨਹੀਂ ਘੇਰੀ ਹੋਈ। 13 11 ਦੀ, 11 ਦੀ।
ਪਹਿਲਾਂ ਦੀ ਕਰਿਆ ਵਾ ਬਾਬੇ।
ਪਹਿਲਾਂ ਦੇ ਕਰੇ ਵੇ ਆ।
ਉੱਥੇ ਜਾ ਕੇ ਤਾਂ ਵਧੀਆ ਸਰਕਾਰ ਨੂੰ ਜੇ ਮੌਕਾ ਮਿਲਦਾ ਸੀ, ਉੱਥੇ ਜਾ ਕੇ ਗਲਤੀਆਂ ਕਰਦੇ ਯਾਰ, ਸਰਕਾਰ ਜੋ ਮਰਜ਼ੀ ਕਰਦੀ।
ਇੱਥੇ ਤਾਂ ਆਪਣੇ ਉੱਚੇ ਬੈਠੇ, ਸਟੇਟ 'ਚ ਬੈਠੇ।
ਹਾਂ, ਸਾਨੂੰ ਤਾਂ ਆਪਣੀ ਸਟੇਟ 'ਚੋਂ ਹੀ ਨਹੀਂ ਨਿਕਲਣ ਦਿੱਤਾ।
जो मीडिया को परेशान करते थे, उनको पकड़ के कानूनी कार्रवाई करके यहाँ से भगा दिया। हाँ जी, हाँ जी, हुई है। वो सर हार्ट अटैक का मरीज था, इधर अथरू गैस के गोले फेंके गए।
ਗੁਰੂ ਨੇ ਤੁਹਾਡੇ ਤੇ ਕਿਰਪਾ ਕਰੀ ਹੈ, ਇੰਨੀ ਸੰਗਤ ਇਕੱਠੀ ਕਰੀ ਹੈ, ਹੁਣ ਨਾਅਰੇ ਲਾਓ ਥੋੜ੍ਹੇ ਜਿਹੇ, ਕਿਸਾਨ ਮਜ਼ਦੂਰ ਏਕਤਾ।
ਮੁਰਦਾਬਾਦ! ਮੁਰਦਾਬਾਦ!
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇਹ ਕਿਵੇਂ ਚੱਲ ਸਕਦਾ ਹੈਗਾ? ਕੋਈ ਹੈ ਇੱਥੇ ਆ ਕੇ ਉਹ ਜਿਹੜੇ ਕਹਿੰਦੇ ਸੀ ਉਹ ਅਸੀਂ ਕਿਸਾਨਾਂ ਨੂੰ ਸਮਝਾਵਾਂਗੇ, ਕਿਸਾਨਾਂ ਨੂੰ ਅਕਲ ਨਹੀਂ, ਉਹ ਕਿਸਾਨਾਂ ਨਾਲ ਉਹ ਗੱਲ ਨਹੀਂ ਕਰ ਸਕੇਗੇ। ਅਖੀਰ ਕਿਸਾਨਾਂ ਨੇ ਉਹਨਾਂ ਨਾਲ ਗੱਲ ਕਰਨੀ ਹਟ ਗਏ। ਹੁਣ ਵੀ ਇਹ ਹਾਲ ਹੋਣਾ ਹੈਗਾ।
ਇਹ ਸ਼ੰਭੂ ਤੇ ਆਪਾਂ ਰਾਜਪੁਰੇ ਵੱਲ ਨੂੰ ਜਾ ਰਹੇ ਆ ਹੁਣ। ਦੇਖ ਲੈ ਕਿੱਥੇ ਤੱਕ ਜਾਮ। ਮੈਂ ਕਹਿੰਦਾ ਸਿੰਘੂ ਨਾਲ ਵੀ ਆ ਟਰਾਲੀਆਂ ਲੱਗਦੀਆਂ ਯਾਰ ਮੈਨੂੰ। ਬਹੁਤ ਟਰਾਲੀ ਆ।
ਪਰਾਂ ਬਾਬੇ ਤਿੰਨ ਲਾਈਨਾਂ ਹੈ।
ਹਾਂ, ਉਹੀ ਕਹਿੰਦਾ ਮੈਂ, ਸਿੰਘੂ ਸਿੰਘੂ ਜਿੰਨਾ ਇਕੱਠ ਹੋਇਆ ਵਾ ਬਾਈ।
ਦੋ ਪਰਾਂ। ਆਹ ਤਾਂ ਆਪਾਂ ਸਾਈਡ ਵਾਲੀ ਹੁੰਦੀ ਜਿਹੜੀ ਛੋਟੀ ਸੜਕ, ਉਹਦੇ ਪਰ ਜਾਂਦੇ ਆ।
ਚਲੋ ਕਰੋ। ਮੋਰਚਾ ਤਾਂ ਇੱਧਰ ਨੂੰ ਬੈਠਾ ਸਾਰਾ।
ਬਹੁਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂ, ਹਾਂ, ਚੱਲ।
ਨਾ, ਹੁਣ ਭਰਿਆ ਮਾੜਾ ਜਿਹਾ।
ਤੇਜ਼ ਕਰੀ ਹੋਈ ਸਤਿ ਸ਼੍ਰੀ ਅਕਾਲ ਇਹਦੀ।
ਹਾਂ।
ਲੋ ਬਈ, ਆ ਗਏ ਵਾਪਸ।
ਕਿੱਕਣਾ ਭਾਈ ਪ੍ਰੋਗਰਾਮ ਉੱਥੇ?
ਪ੍ਰੋਗਰਾਮ ਬਾਈ ਉੱਥੇ ਜਾਮ ਹੈਗਾ ਜੀ 5-6 ਕਿਲੋਮੀਟਰ ਚ। ਟਰਾਲੀਆਂ, ਟਰੈਕਟਰ ਖੜੇ ਬਹੁਤ।
ਗੱਡੀਆਂ ਵੀ ਬਹੁਤ ਆ। ਸਟੇਜ ਮੂਹਰੇ ਲਾਈ ਵੀ ਜੀ ਉਹਨਾਂ ਨੇ, ਉੱਥੇ ਮੂਹਰੇ ਜਾ ਕੇ ਆਏ ਅਸੀਂ। ਬਾਕੀ ਉਹ ਕਹਿੰਦੇ ਵੀ ਹਲੇ ਕੰਮ ਅੱਜ ਤਾਂ ਠੰਡਾ ਤਾਂ ਜੀ ਉੱਥੇ।
ਨਾ ਚੱਲੇ
ਚੱਲਿਆ ਵਿੱਚ ਨੂੰ ਮਾੜਾ ਮੋਟਾ ਵੀ। ਉਹ ਕਹਿੰਦੇ ਐਤਵਾਰ ਤੱਕ, ਕਹਿੰਦੇ ਉਹ ਕਰੋ ਮਾੜਾ ਜਿਹਾ
ਵੀ ਵੇਟਿੰਗ ਕਰੋ। ਹੈ
ਵੀ ਐਤਵਾਰ ਤੱਕ ਬੈਠੋ, ਵੀ ਐਤਵਾਰ ਨੂੰ ਪਤਾ ਲੱਗੂਗਾ ਵੀ ਜਿਹੜੀ ਅਗਲੀ ਕਾਰਵਾਈ ਆ, ਫਿਰ ਐਤਵਾਰ ਤੇ ਬਾਅਦ ਕਰੂੰਗੇ।
ਐਤਵਾਰ ਦਾ ਟਾਈਮ ਲਿਆ ਨਾ ਉਹਨਾਂ ਨੇ।
ਲੰਗਰਾਂ ਦਾ ਕੋਈ ਅੰਤ ਨਹੀਂ ਬਾਈ ਉੱਥੇ। ਹਾਂ, ਲੰਗਰ ਬਹੁਤ ਹੈ।
ਆ ਤਾਂ ਸਾਰੇ ਰੋਡ ਵੀ ਬੰਦ ਤੇ ਹਨਾ, ਜਾਮ ਲੱਗੇ ਪਏ ਇਹ ਰੋਡ ਪਰ ਵੀ ਕੁਝ ਨਹੀਂ ਮਿਲਿਆ।
ਜਾਮ ਲੱਗਿਆ ਹੋਇਆ ਬਾਈ।
ਆਪਾਂ ਇੱਥੇ ਕੋਈ ਬੜੀ ਮਾੜਾ ਮੋਟਾ ਲੋਕਲ ਬੰਦਾ ਲੱਗਦਾ ਤਾਂ ਨਹੀਂ, ਕੁਝ ਨਹੀਂ ਲਿਖਿਆ ਹੈਗਾ ਇੱਥੇ ਆਪਣੇ ਰੋਡ ਪਰ ਵੀ। ਤੇਰਾ ਕਿਆ ਹੁਣ ਕਹਿ ਕਹਿੰਦੇ ਆ ਕੈ ਤਰੀਕ ਨੂੰ?
ਐਤਵਾਰ ਨੂੰ।
ਐਤਵਾਰ ਨੂੰ ਫਿਰ ਖਿੱਚ ਲਓ ਤਿਆਰੀ ਹੁਣ, ਲਾ ਲਓ ਤੰਬੂ ਤਾਂ ਲੱਗਿਆ ਬਾਈ ਟਰੇਲੇ ਪਰ।
ਬਿਲਕੁਲ, ਪੋਸਟਰ ਹੀ ਲਾਉਣਾ।
ਪੋਸਟਰ ਲਾਓ।
ਝੰਡੇ ਝੁੰਡੇ ਲਿਆਏ ਅਸੀਂ, ਝੰਡੇ ਲਿਆਂਦੇ ਅੱਜ।
ਠੀਕ ਹੈ।
ਝੰਡੇ ਲਿਆਏ, ਹੁਣ ਪੋਸਟਰ ਲਾ ਕੇ ਟਰਾਲੀ ਤੇ ਕਰਨ ਤਿਆਰ। ਐਤਵਾਰ ਨੂੰ ਜਾਣਾ, ਚਾਹੇ ਚੱਲੀਏ ਗਾਹਾਂ ਚੱਲੀਏ, ਚਾਹੇ ਸ਼ੰਭੂ ਬਾਰਡਰ ਚੱਲੀਏ।
ਠੀਕ ਹੈ।
ਜਿਵੇਂ ਹੁਕਮ ਹੋਇਆ ਉਹਨਾਂ ਦਾ।
ਨਾ ਨਾ, ਠੀਕ ਹੈ।
ਲੀਡਰਾਂ ਦਾ।
ਓਕੇ।
ਨਾਲੇ ਤਾਂ ਬੰਨੇ ਬੈਠੇ ਆ, ਉਹਨੇ ਬਚਣਾ ਦੇ।
ਹਲੇ ਉੱਥੇ ਹੀ ਬੈਠੇ ਆ ਜੀ ਉਹ। ਲੰਗਰ ਬਹੁਤ ਚੱਲਦੇ ਆ ਜੀ।
ਬੈਠਣਾ ਪਤਾ ਲੱਗ ਜਾਣਾ ਵੀ ਨੀਤੀ ਕਿਆ ਉਹਨਾਂ ਦੀ।
ਕਹਿੰਦੇ ਵੀ ਜਿੱਦਾਂ ਕਾਲ ਆਊਗੀ ਉਦਾਂ ਕਰੂੰਗਾ। ਜਾ ਕੇ ਪਤਾ ਲੱਗ ਗਿਆ ਜੀ ਵੀ ਕਿਆ ਉਹ ਆ।
ਨਾ ਠੀਕ ਹੈ, ਠੀਕ ਹੈ।
ਬਾਕੀ ਅੱਜ ਭਾਈ ਮੈਂ ਅੱਜ ਇੱਧਰ ਵੀ ਮੈਂ ਘਲਾੜੀ ਚਲਾਈ ਹਾਂ ਮੈਂ।
5-6 ਕਿਲੋਮੀਟਰ ਚ
ਕਲਾੜੀ ਚਲਾਈ।
ਗੁੜ ਕੱਢਿਆ ਅੱਜ? ਕਿੰਨਾ ਕੱਢਿਆ?
60-65 ਕਿਲੋ ਕੱਢਿਆ।
ਇੱਧਰ ਬਾਈ।
85 ਦਾ।
85 ਦਾ।
85 ਦਾ।
85 ਕਿੰਨਾ ਤਾਂ?
ਮਿੱਠੇ 85 ਦੇ ਗੁੜ ਵਧੀਆ ਬਣਦਾ।
ਵਧੀਆ ਤਾਂ 85 ਦੀ ਬਣਦਾ।
ਹਾਂ।
ਕੱਲ ਫੇਰ ਕੱਢਣਾ ਬਾਈ?
ਹੂੰ।
ਚ ਕੱਲ ਨੂੰ ਮਾਰ ਦਿੱਤੇ ਉਹ ਕਿਹੜਾ।
ਕੱਲ ਨੂੰ ਵੀ, ਪਰਸੋਂ ਨੂੰ ਵੀ ਕੱਢਣਾ, 2 ਦਿਨ ਕੱਢਣਾ ਬਸ।
ਅੱਛਾ।
ਬਾ ਕੱਢ ਲਾ ਫਿਰ ਐਤਵਾਰ ਤੇ ਪਹਿਲਾਂ ਪਹਿਲਾਂ।
ਬਸ 2 ਦਿਨ ਹੀ ਆ।
ਬਾ ਠੀਕ ਹੈ।
ਹਾਂ।
ਜੇ ਕਿਤੇ ਮੀਂਹ ਪੈ ਜਾਵੇ, ਆਹ ਜਿਹੜਾ ਦੱਸਿਆ ਪਿਆ ਹੁਣ, ਫਿਰ ਜਮਾ ਹੀ ਵਿਹਲੇ ਆ, ਜਮਾ ਹੀ ਵਿਹਲੇ, ਪਬਲਿਕ ਹੈ ਵਿਹਲੀ ਸਾਰੀ ਉਹ, ਜਿਹਨੇ ਪਾਣੀ ਪੂਣੀ ਮਾੜੇ ਮੋਟੇ ਲਾਉਣੇ ਆ। ਦੱਸਦਾ ਨਾ ਇੱਧਰ।
ਗੁੜ ਫੇਰ ਸਿਲੰਡਰ 'ਤੇ ਕੱਢਣਾ।
ਹਾਂ, ਉਹ ਤਾਂ ਇਹਨੇ ਤਾਂ ਕੱਲ ਨੂੰ ਕੱਢ ਦੇਣਾ।
ਗੁੜ ਫੇਰ ਸਿਲੰਡਰ 'ਤੇ। ਪੱਤੀ
18 20 ਤਰੀਕ ਨੂੰ ਦੱਸਿਆ ਪਿਆ।
ਭੀੜ ਬਹੁਤ ਹੈ ਬਾਈ ਉੱਥੇ, ਬਹੁਤ ਇਕੱਠ ਹੈ।
ਇਹ ਤਾਂ ਵਿਹਲੇ ਹੀ ਆ ਜਮਾ ਹੀ। ਹੁਣ ਵੀ ਜਾਣਾ ਏ, ਜਾਓ ਜਾਓ।
ਮੀਂਹ ਕਹੀ ਜਾਂਦੇ, ਉੱਥੇ ਜਿਹੜੇ ਬੈਠੇ ਉਹਨਾਂ ਦਾ ਵੀ ਦੇਖੋ।
ਉਹ ਸਾਹਿਬ ਤੰਬੂ ਤੰਬੂ ਹੈਗੇ, ਇਹ ਖੜੀਆਂ ਹਨੇਰੇ ਚ ਖਰਜਿੰਦਰ ਇਹ ਤਾਂ ਜਾਂ ਦਿੱਲੀ ਤੇ ਕਿਆ ਏ, ਕੁਝ ਵੀ ਨਹੀਂ ਹੈਗਾ। ਜਾਂ ਤਾਂ ਹਨੇਰੇ ਚ ਖੜਾ ਸਿਆਲ ਰੋਹੀ ਐਡਾ ਮੱਛਰ ਦਾ ਜਦ ਜਦ ਨਹੀਂ ਉੱਥੇ ਟਾਈਮ ਕੱਟਿਆ ਹੈਗਾ।
ਇਹ ਤਾਂ ਦਿੱਲੀ 'ਚ ਨਹੀਂ ਘਾਬਰੇ, ਤਾਂ ਫੇਰ ਆਪਣੇ ਘਰ 'ਚ ਬੈਠੇ ਆ।
ਹੋਰ
ਲੰਗਰ ਬਹੁਤ ਹੈ। ਲੰਗਰ ਤਾਂ ਉੱਥੇ ਹੀ ਥੋਟ ਆਈ, ਦਿੱਲੀ ਚ ਉਰੇ ਕੇ ਆਉਣੀ ਹੈ।
ਲੰਗਰ ਨਹੀਂ, ਮੌਸਮ ਠੀਕ ਰਹੇ।
ਲਾਗਲੇ ਪਿੰਡ ਵਾਲੇ ਜਿਹਦੇ ਬਣਾ ਲਿਆਉਂਦੇ ਆ।
ਗਿੱਲੇ ਚੌਕ।
ਹੋਰ ਹੋਰ।
ਵਧੀਆ ਭਾਈ, ਜਾਣਾ ਚਾਹੀਦਾ, ਜ਼ਰੂਰੀ ਹੈ ਜਾਣਾ ਵੀ। ਤੇ ਕੰਮ ਕਾਹਦੇ ਖਾਤਰ ਕਰਨੇ
ਹਲੇ ਉਹਨਾਂ ਨੇ ਪੱਕੀ ਸਟੇਜ ਨਹੀਂ ਨਾ ਲਾਈ ਹੈਗੀ।
ਹੈਂ?
ਸਟੇਜ ਪੱਕੀ ਨਹੀਂ ਲਾਈ ਹੈਗੀ ਹਲੇ। ਗੱਡੀ ਜੀ ਪਰੇ ਬੋਲਦੇ, ਕਹਿੰਦੇ ਪੱਕੀ ਲਾਉਣੀ ਓ ਨਹੀਂ ਹੈਗੀ, ਕਹਿੰਦੇ ਪਤਾ ਤਾਂ ਲੱਗੇ ਕਿਆ ਕਹਿੰਦੇ, ਫਿਰ ਗਾਹਾਂ ਜਾਉਂਗੇ ਅਸੀਂ।
ਆ ਫਿਰ ਪੱਕੀ ਤਾਂ ਤਾਂ ਲਾਉਂਗੇ, ਜੇ ਗਾਹਾਂ ਚਲੇ ਗਏ ਫਿਰ ਜ਼ਰੂਰ ਪੱਕੀ ਲਾਉਣੀ ਹੈ। ਫਿਰ ਤਾਂ ਉੱਥੇ ਹੀ ਲੱਗੂ ਜਾ ਕੇ ਸਿਰੇ ਧੁਰ ਮੱਕੀ। ਹਾਂ।
ਠੀਕ ਹੈ।
ਲੰਗਰ ਉਸ ਤਰ੍ਹਾਂ ਹੀ ਲੱਗੇ ਚੱਲਣਾ, ਰੂਪੀਆਂ ਦੇ ਕੇ ਆ ਸਾਰੇ ਲੰਗਰ ਆ ਉੱਥੇ, ਹਰ ਤਰ੍ਹਾਂ ਦਾ ਲੰਗਰ ਲਾਇਆ ਹੋਇਆ।
ਟੋਲ ਪਲਾਜ਼ਾ ਇਹ ਫ੍ਰੀ ਕਰਤਾ।
ਫਰੀ ਉਹ ਤਾਂ ਬੰਦੇ ਆ, ਫਰੀ ਗਿਆ ਹੁਣ।
ਉਹ ਨਹੀਂ, ਉੱਥੇ ਵਾਲਾ ਤਾਂ ਬੰਦ ਹੈ।
ਉਹ ਤਾਂ ਬੰਦੇ ਕਰਿਆ ਹੋਇਆ।
ਉਹਦਾ ਬੰਦ ਆ, ਉਹ 4-4 12 ਵਜੇ ਤੇ 4 ਵਜੇ ਤੱਕ ਟੋਲ ਪਲਾਜ਼ਿਆਂ ਪਰ ਵੀ ਬੈਠਦੇ ਆ।
ਬੰਦ ਤੇ ਅੱਜ ਆ ਵੀ ਬੰਦ ਤਾਂ, ਮੈਂ ਕਹਿੰਦਾ ਆਪਣੇ ਰੋਪੜ ਵਾਲਾ ਵੀ ਬੰਦ ਤਾਂ ਅੱਜ।
ਜਿੰਨੇ ਅਸੀਂ ਗਏ ਤਾਂ ਦਿੱਤਾ ਕਿਸੇ ਨੂੰ ਵੀ।
ਹੈਂ?
ਖੁੱਲੇ ਕੰਮ ਚੱਲਿਆ ਇਦਾਂ ਹੀ ਬਸ।
ਚੱਲਣਾ ਹੀ ਤਾਂ ਖੁੱਲਾ ਹੀ, ਖੁੱਲਾ ਚੱਲਣਾ ਹੀ ਤਾਂ।
ਉੱਧਰ ਬੈਠੇ ਤੇ ਅੱਜ ਇੱਧਰ ਬੈਠੇ, ਵਿੱਚ ਨੂੰ ਚੱਲਿਆ 5 ਕੁ ਮਿੰਟ ਕੰਮ, ਫੇਰ ਟਿਕਟ ਖੋਜਾ ਹੋ ਗਿਆ।
ਅੱਛਾ।
ਮਾੜਾ ਮੋਟਾ ਹੱਲਾ ਗੁੱਲਾ ਹੋਈ ਜਾਂਦਾ ਉੱਥੇ।
ਚੱਲੀ ਜਾਂਦੇ ਆ।
ਪਰ ਹੈ ਸ਼ਾਂਤੀ ਹੋਇਆ ਨਹੀਂ ਹੋਇਆ ਨਹੀਂ।
ਪਹਿਲਾਂ 2 ਦਿਨ ਬਾਈ ਕਹਿੰਦੇ ਬਹੁਤ ਚੱਲਿਆ ਬਾਈ ਕੰਮ।
ਸ਼ਾਂਤੀ ਤਾਂ ਹੈ।
13 ਔਰ 14 ਤਰੀਕ ਨੂੰ।
ਅੱਛਾ।
ਬਹੁਤ ਕੰਮ ਚੱਲਿਆ।
ਹੁਣ ਉਹ ਕਹਿੰਦੇ ਸਾਨੂੰ ਬਹਾਨਾ ਮਿਲੇ ਕੋਈ ਤਾਂ ਉਹ ਕਰਕੇ ਟੇਕੇ ਕਰਨ ਵੀ ਦੇਖਦੇ।
ਨਾ, ਨਾ, ਠੀਕ ਹੈ ਬਾਈ, ਲੀਡਰ ਦੀ ਮੰਨਣੀ ਚਾਹੀਦੀ ਹੈ। ਜੇ ਹੁਣ ਮੀਟਿੰਗ ਚੱਲਦੀ ਹੈ ਕੋਈ ਇਹਨਾਂ ਦੀ, ਵਧੀਆ, ਕੋਈ ਹੱਲ ਨਿਕਲ ਜਾਵੇ, ਬਹੁਤ ਵਧੀਆ ਗੱਲ ਹੈ।
ਉਹਦੇ 'ਚ ਕੋਈ ਹੱਲ
ਹੈ ਕਿ ਨਹੀਂ?
ਨੁਕਸਾਨ ਹੁੰਦਾ ਯਾਰ।
ਹੋਰ?
ਸਭ ਤੋਂ ਬੜੀ ਗੱਲ ਤਾਂ ਨੁਕਸਾਨ ਦੀ ਆ, ਨੁਕਸਾਨ ਹੁੰਦਾ। ਅੱਜ ਵੀ ਤਿੰਨ ਚਾਰ ਫੱਟੜ ਹੋ ਲਏ।
ਉਹਨਾਂ ਦੀ ਵੀ ਉਹ ਕਰਦੇ ਆ ਵੀ ਤੁਸੀਂ ਲੈ ਕੇ ਗਏ ਆ।
ਰਬੜ ਜੀ ਦੀਆਂ ਗੋਲੀਆਂ ਮਾਰਦੇ ਆ, ਉਹ ਸਲੀਆਂ ਖਰਾਬ ਕਰਦੀਆਂ ਸ਼ਰਲੇ ਜੇ।
ਨਾਲੇ ਹੱਲੇ, ਇਹਦਾ ਹੱਲੇ ਇਲਾਜ ਆ ਬਸ, ਕੋਈ ਹੱਲ ਨਿਕਲਿਆ ਵੇ ਇਹਦਾ।
ਦੁਪਹਿਰੇ ਖਬਰ ਹੀ ਚੱਲਦੀ ਪੁਲਿਸ ਦਾ ਵੀ ਕੋਈ ਇੱਥੇ
ਹੈ ਕਿ ਨਹੀਂ?
ਗੱਲ ਤਾਂ ਬੈਠ ਕੇ ਹੀ ਹੋਣੀ ਆ।
ਬੈਠ ਕੇ ਹੋਣੀ ਆ ਗੱਲ।
ਮੁਲਾਜ਼ਮ ਵੀ ਖੜੀ ਲੱਤੇ ਆ ਜੀ ਉਹਨਾਂ ਦੀ।
ਮੁਲਾਜ਼ਮ ਵੀ ਦੁਖੀ ਆ, ਕਿਸਾਨ ਵੀ ਦੁਖੀ ਆ ਹੁਣ।
ਮਰ ਗਿਆ ਅੱਜ ਉੱਥੇ ਕੋਈ।
ਹੈਂ?
ਮੁਲਾਜ਼ਮ ਮਰ ਗਿਆ ਕੋਈ, ਪਤਾ ਨਹੀਂ ਅਟੈਕ ਹੋਇਆ, ਪਤਾ ਨਹੀਂ ਕੀ ਹੋਇਆ।
ਨਾ, ਉਹਦਾ ਕਿਸਾਨ ਤਾਂ ਮੈਂ ਕਹਿੰਦਾ।
ਕਿਸਾਨ ਮਰਿਆ ਇੱਕ, ਕਿਸਾਨ ਮਰਿਆ ਇੱਕ।
ਉਹ ਵੀ
ਮੁਲਾਜ਼ਮ
ਧੂੰਆਂ ਦੇਖ ਲੈ, ਅੱਜ ਵੀ ਉੱਥੇ ਦੇਖ ਲੈ, ਬਹੁਤ ਉਹ ਤਾਂ।
ਪ੍ਰਦੂਸ਼ਣ, ਸਾਹ ਦੀ ਉੱਥੇ ਬਹੁਤ ਉਹ
ਪ੍ਰਦੂਸ਼ਣ ਨਹੀਂ, ਸਾਹ ਲੈਣਾ ਬਹੁਤ ਔਖਾ ਤਾਂ ਗਾਹਾਂ।
ਗਲ ਨੂੰ ਜਾ ਕੇ ਲੱਗਦਾ ਉਹ ਧੂੰਆਂ।
ਅਸੀਂ ਕੋਲ ਜਾ ਕੇ ਆਏ ਆ ਗਾਹਾਂ ਸਿਰੇ, ਉਹ ਛਿੱਕਾਂ ਬਹੁਤ ਲੱਗਦੀਆਂ।
ਬਹੁਤ ਲੱਗਦੀਆਂ।
ਉਹ ਤਾਂ ਹੀ ਕਹਿੰਦੇ ਗਿੱਲਾ
ਅੱਥਰੂ ਗੈਸ ਜੀ ਕਹਿੰਦੇ ਜਿਹਨੂੰ, ਗੈਸ ਜੀ ਆ।
ਗਿੱਲਾ ਰੁਮਾਲ, ਬੋਰੀ।
ਬੰਨ੍ਹ ਕੇ ਰੱਖੇ ਮੂੰਹ ਪਰ।
ਅੱਖਾਂ ਪਰ ਫੇਰਨਾ ਉਹ ਕੱਪੜਾ, ਗਿੱਲਾ ਕੱਪੜਾ ਚਾਹੀਦਾ।
ਬਹੁਤ ਚੜ੍ਹਦੀ ਆ ਉਹਨਾਂ ਸਾਨੂੰ ਅੱਖਾਂ ਨੂੰ। ਗੈਸ ਹਲੇ ਵੀ ਹਵਾ 'ਚ ਹੈਗੀ ਆ ਉੱਥੇ।
ਹੈਗੀ ਆ, ਤੇ ਛੱਡੀ ਜਾਂਦੇ ਹਜੇ ਵੀ।
ਗਲਤ ਗੱਲ ਹੈ ਵੈਸੇ ਇਹ।
ਬਹੁਤ ਗਲਤ।
ਬਹੁਤ, ਬਹੁਤ ਗਲਤ ਹੈ।
ਹਾਲੇ ਬਾਰਡਰ ਹੀ ਬਣਾਤਾ ਹਰਿਆਣੇ।
ਆਹ ਤਾਰ ਅਸੀਂ ਪਾਕਿਸਤਾਨ ਕੀ ਤਾਂ ਦੇਖੀ ਤੀ ਜਦ ਅਸੀਂ ਮੱਥਾ ਟੇਕਣ ਗਏ ਤੇ।
ਪਾਕਿਸਤਾਨ।
ਪਾਕਿਸਤਾਨ ਦੇ ਉੱਪਰ ਕਰੀ ਪਏ ਨੇ ਹੁਣ।
ਨਾ, ਨਾ, ਪਾਕਿਸਤਾਨ ਤਾਂ ਇੰਨੀ ਕੁ ਤਾਰ ਆ।
ਹਾਂ।
ਇੱਥੇ ਦੇ ਨਾਲ ਕਿਲੋ ਕਿਲੋਮੀਟਰ ਤੇ ਉਹ ਲਾਤੇ।
ਹੋਰ ਉੱਥੇ ਐਂ ਤਾਰ ਲੱਗਦੀ ਹੈ।
ਹਾਂ। ਤੂੰ
ਇੱਥੇ ਸਾਲਾ ਡਬਲ ਤੇ ਵੀ ਦਿੱਲੀ ਤੋਂ ਕਰਤਾ ਕੰਮ ਇਹਨਾਂ ਨੇ।
ਜਿਹੜੇ ਮਰਜ਼ੀ ਦੇ ਦੇਸ਼ ਨੂੰ ਦੇਸ਼ ਦੇਖ ਲੈ।
ਬੈਠੇ ਗੱਡੀਆਂ ਗੁੱਡੀਆਂ। ਕੁਛ ਕਰੀ ਜਾਵੇ, ਕਰਨਾ ਪੈਣਾ ਉਹਨੂੰ।
ਜਿੰਨਾ ਦਿੱਲੀ ਦਾ ਰਿਜੈਕਟ ਮਾਲ ਸਾਰਾ ਲੈ ਲੈ ਖੜਾਈ ਜਾਂਦੇ ਇੱਥੇ।
ਦਿੱਲੀ ਵੀ ਤਾਂ ਬੰਦੇ ਪਈ ਆ ਜੀ ਹੁਣ, ਜਾਂ ਰੋਡ ਬੰਦ ਹੈ।
ਸਾਰੇ ਬੰਦ ਹੈ।
ਸਾਧਨ ਤਾਂ ਬੰਦੇ ਆ।
ਹਾਂ।
ਤਾਂ ਵਿੱਚ ਬਹੁਤ ਔਖਾ ਹੋ ਗਿਆ।
ਉਹ ਦੋਹਾਂ ਪਾਸੇ ਨੁਕਸਾਨ ਤਾਂ ਆਪਣਾ ਹੀ ਆ।
ਆਪਣਾ ਹੀ।
ਉਹਨਾਂ ਦਾ ਕਿਆ ਹੈ, ਮੋਦੀ ਦਾ?
ਉਹ ਤਾਂ ਬੈਠੇ ਆ ਬਣੇ।
ਆਹ।
ਇਹਦਾ ਹੱਲ ਛੇਤੀ ਨਿਕਲਣਾ ਚਾਹੀਦਾ ਬਾਈ, ਛੇਤੀ ਹੱਲ ਇਹਦਾ। ਹੈ ਕਿ
ਆ ਵੀ ਇਹਨਾਂ ਨੇ ਐਤਵਾਰ ਵੀ ਬਹੁਤ ਲੰਬਾ ਰੱਖ ਲਿਆ।
ਹਾਂ।
ਕੱਲ੍ਹ ਕੁੱਲ੍ਹ ਨੂੰ ਚਾਹੀਦਾ ਤਾਂ ਕੰਮ ਇਹਦਾ।
ਸੁਪਰ ਸਣੀ।
ਅੱਜ ਮੰਨ ਲਵੇ, ਕੱਲ੍ਹ ਨੂੰ ਮੰਨ ਲਵੇ, ਮੰਗਾਂ ਤਾਂ ਮੰਨਣੀਆਂ ਪੈਣੀਆਂ।
ਜਾਂ ਉਹਨੂੰ ਪਤਾ ਵੀ ਮੰਨ ਕੇ ਹੀ ਸਰਨਾ, ਫਿਰ ਕਿਆ ਹੁਣ।
ਮੈਂ ਕਿਹਾ ਚੱਲ ਤੂੰ ਬਾਈ, ਤੂੰ 5 ਕਿੱਲੇ ਦੀ ਖੇਤੀ ਕਰਦਾ, ਸਾਰਾ ਟੱਬਰ ਵਿਚਾਰਾ ਕੰਮ ਲੱਗਿਆ ਰਹਿੰਦਾ, ਸਣੇ ਘਰ ਦੀ, ਆਪਣੇ ਫੈਮਿਲੀ ਦੇ, ਸਾਰੀ ਫੈਮਿਲੀ ਕੰਮ ਲੱਗੇ ਰਹਿੰਦੀ, ਕੋਈ ਰੋਟੀ ਨੂੰ ਲੱਗਿਆ ਪਕਾਉਣ ਲੇਬਰ ਦੀ ਇਹਨੂੰ, ਕੋਈ ਖੇਤਾਂ 'ਚ ਲੱਗਿਆ, ਕੋਈ ਕਿੱਧਰ ਲੱਗਿਆ, ਕੋਈ ਕਿੱਧਰ, ਹੈ ਕਿ ਨਹੀਂ? ਉਹ ਟਲੇ ਕਾਹਤੇ ਮਾਰਦਾ ਹੋਇਆ? ਬੈਠਾ ਉੱਠ ਕੇ, ਉਰੇ ਆ।
ਇਹ ਉਹਨਾਂ ਵਾਂਗੂ ਲੱਗ ਗਿਆ।
ਮੈਂ ਪਤਾ ਨਹੀਂ ਕਿਆ ਵੱਜਿਆ ਇੱਧਰ। ਮੈਂ ਕਿਹਾ ਡੱਡੂ ਦੀ ਛਾਲ ਮਾਰੀ ਸਕਦਾ।
ਇਹ ਵੀ ਦਿੱਲੀਆਂ ਨੂੰ ਰੀਸ ਕਰਦਾ।
ਹੈਂ?
ਦਿੱਲੀਆਂ ਰੀਸ ਕਰਦਾ ਇਹ ਵੀ।
ਹਾਂ।
ਡਰੋਨ ਚਲਾ ਕੇ ਦੇਖਦਾ ਜੀ।
ਹਟ ਜਾ, ਹਟ ਜਾ।
ਟੈਸਟ ਕਰਦਾ।
ਹਾਂ।
ਨਾਲੇ ਪਹਿਲਾਂ ਜਦ ਕਿਹਾ ਵਾ ਵੀ ਮੈਂ ਦਊਂਗਾ ਜੀ ਲਿਖਤੀ ਰੂਪ, ਫਿਰ ਤਾਂ
ਇਹ ਤਾਂ ਮਤਲਬ ਨਹੀਂ ਤਾਂ ਬਾਈ, ਹੁਣ ਤਾਂ ਦੇਣੀ ਚਾਹੀਦੀ ਸੀ।
ਦੁਬਾਰਾ ਹੀ।
ਆ ਰੌਲਾ ਕਾਹਨੂੰ ਪੈਂਦਾ ਦੁਬਾਰਾ? ਜਾਂ ਪਹਿਲਾਂ ਮੰਨੇ ਆ, ਉੱਕਣੇ ਹੀ ਦਿੰਦੇ ਜਿਹੜੇ ਮੰਗਾਂ ਮੰਨੇ ਤੇ ਇਹ।
ਜਾਂ ਤਾਂ ਜਦੇ ਨਾ ਮੰਨਦਾ।
ਇਹ ਤਾਂ ਜਦੇ ਨਾ ਮੰਨਦਾ। ਉਹ ਹਟ ਜਾ ਯਾਰ।
ਉਹ ਹਟ ਜਾ। ਛੱਡੀਏ ਫੇਰ ਇੱਧਰ ਤੇ ਵੀ ਅਸੀਂ।
ਹਟ ਜਾ। ਇਹ ਵੀ ਛੱਡ ਗਿਆ ਹੁਣ ਘਰਾਂ।
ਹਾਂ, ਇਹ ਲੱਗ ਗਿਆ ਹੁਣ।
ਇਹ ਲੱਗ ਗਿਆ ਹੁਣ ਅਗਲੇ ਮਾਰਨ।
ਜੇ ਉੱਥੇ ਮੈਂ ਕਹਿੰਦਾ ਸਿੰਗਲ ਲਾਈਨ ਲਾਈਏ।
ਹੈਂ?
ਸਿੰਗਲ ਲਾਈਨ, ਇੱਕ ਟਰੈਕਟਰ ਸਿੰਗਲ ਲਾਈਨ ਚ ਲਾਈਏ ਜੀ, ਜਿੰਨੇ ਖੜੇ ਆ ਉੱਥੇ।
ਹਾਂ।
ਮੈਂ ਕਹਿੰਦਾ ਇੱਥੇ ਤੱਕ ਆ ਜਾਵੇ ਲਾਈਨ ਉਹਦੀ, ਰਾਜਪੁਰਾ ਵੀ ਟੱਪ ਜਾਵੇ ਪਿੱਛੇ ਨੂੰ, ਫਤਿਹਗੜ੍ਹ ਸਾਹਿਬ ਤੱਕ ਆ ਜਾਵੇ, ਇੰਨਾ ਟਰੈਕਟਰ ਖੜਾ ਉੱਥੇ।
ਫੇਰ।
ਚੱਲ ਤਾਂ ਹਰਿਆਣੇ ਹਰਿਊਣੇ ਵਾਲੇ ਸਾਈਡਾਂ 'ਤੇ ਖੜੇ ਆ।
ਅਜੇ ਤਾਂ ਮੇਰੀ ਗੱਲ ਹੈਲੋ।
ਇੱਕ ਦੱਸਾਂ ਜੀ। ਉਹ ਨਾ ਹੁਣ ਸੜਕ ਪਰ, ਹੁਣ ਇੱਕ ਰੋਡ ਜਾਂਦਾ ਏ, ਇੱਕ ਆਉਂਦਾ, ਬੜਾ ਮੇਨ ਹਾਈਵੇ ਆ। ਹੁਣ ਇੱਕ ਸੜਕ ਪਰ ਚਾਰ ਲਾਈਨਾਂ ਲੱਗੀਆਂ ਹੋਈਆਂ ਟਰੈਕਟਰਾਂ ਦੀਆਂ, ਚਾਰ ਟਰੈਕਟਰ ਖੜੇ ਆ ਆਹਮੋ ਸਾਹਮਣੇ ਆਏ ਬਰਾਬਰ ਬਰਾਬਰ, ਪਰਲੇ 'ਚ ਵੀ ਚਾਰ ਚਾਰ ਖੜੇ ਆ, 5 ਕਿਲੋਮੀਟਰ ਤੱਕ ਆ ਪਿੱਛੇ ਨੂੰ ਦੇਖ ਲਓ ਜੇ ਇੱਕ ਲਾਈਨ 'ਚ ਲਾਉਣਾ ਪੈ ਗਿਆ।
ਜੂਨੀਅਰ, ਜਿਹੜੀਆਂ ਜੂਨੀਅਰ ਵਿੱਚ ਗਈਆਂ ਨਹੀਂ ਹੈਗੀਆਂ ਜੀ, ਸਾਰੀਆਂ ਜਾਣ ਇਕੱਠੀਆਂ ਹੋ ਕੇ, ਹਨੇਰੀ ਆ ਜਾਵੇ ਉੱਥੇ।
ਇਹ ਕਿੱਥੇ ਕਿਹੜੇ ਹੋਣਾ?
ਹੈਂ? ਏਕੇ ਨਾਲੇ ਹੋਣਾ ਇਹ ਸਭ ਕੁਛ।
ਇਹ ਤਾਂ ਹੁਣ ਸਾਰੀਆਂ ਜਥੇਬੰਦੀ ਨੂੰ ਚਾਹੀਦਾ ਵੀ ਆਪਸ ਵਿੱਚ ਏਕਾ ਕਰਨ ਹੁਣ ਤਾਂ।
ਹਾਂ, ਨਹੀਂ ਲੜੀ ਜਾਓ, ਲੜੀ ਜਾਓ ਆਪਸ ਵਿੱਚ ਹੀ, ਦੂਈ ਨੂੰ ਮਰਾਈ ਜਾਓ, ਦੂਈ ਨੂੰ ਮਰਾਈ ਜਾਓ।
ਜਿਹੜੀ ਉਹ ਘਰਾਂ ਬੈਠੀ ਉਹ ਕਿਹਨੂੰ ਉਡੀਕਦੀ ਆ?
ਹੈਂ?
ਜਿਹੜੇ ਘਰਾਂ ਬੈਠੇ ਆ।
ਹਲੇ ਉਹਨਾਂ ਨੇ ਪੱਗਾਂ ਦਿੱਤੇ ਹੋਏ
ਲੋਕ ਜਥੇਬੰਦੀਆਂ ਛੱਡ ਕੇ ਆ ਗਏ।
ਹੈਂ?
ਜਥੇਬੰਦੀਆਂ ਛੱਡ ਕੇ ਆ ਗਏ ਜੀ ਲੋਕ।
ਆਹੋ, ਅਗਲਾ ਹੁਣ ਕਿਤੇ ਤੁਹਾਨੂੰ ਕਾਰਡ ਦੇਣੇ ਆ ਬਈ ਤੁਸੀਂ ਜਾਓ।
ਉਹੀ ਤਾਂ ਗੱਲ ਹੈ ਯਾਰ।
ਇਹਦੇ ਵਾਸਤੇ ਹੀ ਹੁੰਦਾ।
ਹਾਂ।
ਜਾਂ ਹੁਣ ਇੱਕ ਜਥੇਬੰਦੀ ਚਲੇ ਹੋ ਗਈ, ਹੁਣ ਉਹਦੀ ਪਿੱਠ ਥੋੜੀ ਲੱਗਣ ਦੇਣੀ ਚਾਹੀਦੀ ਹੈ।
ਉਹੀ ਗੱਲ ਹੈ ਭਾਈ, ਉਹ ਸਾਡਾ
ਉਹਨੂੰ ਵੀ ਆਪਣਾ ਬੈਠ ਕੇ ਮੀਟਿੰਗ ਕਰਨੀ ਚਾਹੀਦੀ ਪਹਿਲਾਂ, ਦੇਖਣਾ ਵੀ ਹੈ ਆਪਸ ਵਿੱਚ ਸਲਾਹ ਤਾਂ ਜ਼ਰੂਰੀ ਹੈ।
ਏਕੇ ਨਾਲੇ ਹੋਣਾ ਹੀ ਜਿਹੜਾ।
ਏਕੇ ਨਾਲ ਹੋਣਾ ਬਾਈ ਕੰਮ ਇਹ।
ਲਵਾ ਕੇ ਉਹਦੀ ਉਹ, ਉਹਨੇ ਪਹਿਲਾਂ ਵੀ ਨਹੀਂ ਤਾਂ ਮੰਨਣਾ।
ਪਾੜਨੇ ਤਾਂ ਯਾਰ ਕੱਦੇ ਫਿਰਦੇ ਆ ਉਹ ਪਹਿਲਾਂ ਹੀ। ਜੇ ਏਕਾ ਰਹੂਗਾ ਸਭ ਤੋਂ ਵਧੀਆ ਚੀਜ਼ ਹੈ। ਏਕੇ ਮਾ ਬਰਕਤ ਹੈ।
ਬਿਲਕੁਲ। ਉਹ ਹਟ ਜਾ ਡੱਗੂ।
ਤੂੰ ਕਿਆ ਅੱਥਰੂ ਗੈਸ ਦੇ ਗੋਲੇ ਸਿੱਟੀ ਜਾਂਦਾ।
ਆਹ।
ਪਰ ਜ਼ਹਿਰ ਤਾਂ ਹੈ ਬਹੁਤ ਜ਼ਹਿਰੀਲੀ ਜੀ ਆ ਉਹ।
ਤਾਂ ਹੀ ਛੱਡਦੇ ਆ ਉਹ।
ਬਹੁਤ ਔਖਾ ਸਾਲਾ ਉੱਥੇ। ਸਾਹ ਨਹੀਂ ਆਉਂਦਾ ਹੈਗਾ ਉੱਥੇ ਪੂਰੇ।
ਚੱਲ ਦੇਖੋ ਹੁਣ ਐਤਵਾਰ ਕਿਆ ਬਣਦਾ, ਹੁਣ ਐਤਵਾਰ ਨੂੰ ਜਾਓ ਬਸ।
ਨਾ ਇਹਨਾਂ ਨੂੰ ਪਰਾਲੀ ਦੇ ਧੂੰਆਂ ਦਿਖ ਗਿਆ, ਉਹ ਜਿਹੜਾ ਉਹ ਧੂੰਆਂ ਛੱਡਦੇ ਆ ਅੱਜ।
ਚੜੋ ਹੈ ਉਹ ਨਹੀਂ ਦਿਖਦਾ ਇਹਨਾਂ ਨੂੰ,
ਉਹ ਤਾਂ
ਉਹਦਾ ਟੈਕਸ ਭਰਿਆ ਹੋਇਆ।
ਜਿਹੜੀ ਜ਼ਹਿਰ ਉਹ ਸਿੱਟਦੇ ਉਹ ਨਹੀਂ ਦਿਖਦੀ, ਆਹ ਦਿਖੀ
ਗੰਦੀ ਗੰਦੀ ਆ।
ਹਾਂ, ਪਰਾਲੀ ਹਲੀ ਜਾਂਦੀ ਆ।
ਜਾਂਦਾ ਪਰ ਧੂੰਆਂ ਸਾਡਾ। ਹਾਂ
ਐਨ ਤਾਂ ਫੇਰ ਕਿੱਥੇ ਚੱਲ ਕੇ ਜਾਣਾ ਦਿੱਲੀ ਨੂੰ, ਉਹ ਕੋਲੇ ਛੱਡੀ ਜਾਂਦੇ ਆ।
ਹਾਂ
ਉਹ ਹਟ ਜਾ,
ਗੁਰਿੰਦਰ, ਤੇਰੀ ਹੁਣ ਮੈਂ ਕਟਾਈ ਕਰਨੀ ਆ, ਮੈਂ ਤੈਨੂੰ ਦੱਸਤਾ।
ਸਭ ਕੁਛ ਮੰਗਦਾ ਹੈ, ਆਵਾਜ਼ ਕਰਨ ਲੱਗ ਗਿਆ।
ਟਿਕ ਜਾ, ਜੇ ਮੈਂ ਉੱਠ ਗਿਆ ਦੇਖ ਲਈ।
ਚੈਨ ਸੈੱਟ ਬੋਲਦਾ ਇਹ ਤਾਂ।
ਨਜਾਇਜ਼ ਤਸ਼ੱਦਦ ਕਰਦੇ ਆ, ਜਦ ਕਿ ਹਾਈ ਕੋਰਟ ਨੇ ਵੀ ਕਹਿ ਤਾ ਵੀ ਜਾਣਾ, ਰੋਕਣਾ ਨਹੀਂ, ਜਿੱਥੇ ਮਰਜ਼ੀ ਅਗਲਾ ਸ਼ਾਂਤਮਈ ਉਹ ਕਰ ਸਕਦਾ
ਹੋਰ ਕਿਆ ਵੀ ਜਾ ਸਕਦੇ ਆ ਇਹ।
ਹਾਂ
ਆਪਣੀ।
ਫੇਰ ਤਾਂ ਹਾਈ ਕੋਰਟ ਦੇ ਉੱਪਰ
ਕਰਦੇ ਤਾਂ ਸ਼ਾਂਤਮਈ ਹੋ ਹੈ ਜੀ, ਉਹਨਾਂ ਕੋਲ ਸਾਰਾ ਕੁਝ ਹੈ, ਕਿਸਾਨਾਂ ਕੋਲ ਕੁਝ ਨਹੀਂ ਹੈਗਾ।
ਉਹੀ ਗੱਲ,
ਕਿਸਾਨ ਕੋਲ ਤਾਂ ਡੰਡਾ ਇੱਕ ਝੰਡਾ ਹੈ,
ਬਸ
ਬਸ।
ਹੋਰ ਕਹਿਣਾ ਉਹ ਡੰਡਾ ਡੰਡੇ 'ਚ ਝੰਡਾ ਪੈਣਾ ਹੀ ਪੈਣਾ,
ਉਹੀ ਗੱਲ ਆ।
ਹਾਂ,
ਤਾਂ ਹੀ ਜਾਉਂਗੇ।
ਹਾਈ ਕੋਰਟ ਨੇ ਵੀ ਇਹਦਾ ਕਹਿ ਤਾ ਵੀ ਹਾਂ ਉਹਨਾਂ
ਗੇਜ ਮੈਂ ਪਾ ਕੇ ਤਾਂ ਜਾਣਾ ਨਹੀਂ ਉਹਨਾਂ ਨੇ, ਵੀ ਗੇਜ ਮੈਂ ਪਾ ਕੇ ਚੱਲ ਜਾਉਂਗੇ।
ਉਹਨਾਂ ਨੇ ਹੁਣ ਮੇਰੀ ਗੱਲ ਸੁਣ ਲੈ, ਉਹਨਾਂ ਨੇ ਹੁਣ ਝੰਡਾ ਥੱਲੇ ਤੇ ਫੜਿਆ ਪਿਆ, ਫੜਿਆ ਰਹਿਣ ਦੋ।
ਹਾਂ
ਜੇ ਉਹਨਾਂ ਨੂੰ ਉੱਪਰ ਤੇ ਫੜ ਲਿਆ ਫੇਰ ਔਖਾ ਹੋ ਜਾਣਾ।
ਹਾਂ, ਫਿਰ ਰੋਡ ਕਾ ਦੂਏ ਪਾਸੇ ਹੋ ਜਾਣਾ, ਝੰਡਾ ਹੇਠਾਂ ਹੋ ਜਾਣਾ।
ਹਾਂ
ਆਹ
ਗਲਤ ਗੱਲ ਹੈ।
ਧੱਕਾ ਧੱਕਾ।
ਧੱਕਾ ਸ਼ਰੇਆਮ ਧੱਕਾ ਹੈ ਜੀ, ਜਮਾ ਸ਼ਰੇਆਮ ਧੱਕਾ ਇਹ।
ਯਾਰ, ਬੰਦਾ ਆਪਣੀ ਉਹ ਵੀ ਨਹੀਂ ਰੱਖ ਸਕਦਾ ਗੱਲ, ਦੇਖ ਲੈ ਇਹ ਕਿਹਾ ਜਾਏਗਾ ਟਾਈਮ।
ਲੋਕਤੰਤਰ ਨਹੀਂ, ਇਹਦਾ ਹੁਣ ਧੱਕਾ ਤੰਤਰ ਬਣ ਗਿਆ।
ਧੱਕਾ ਤੰਤਰ ਹੈ, ਬਣਿਆ ਵੀ ਇਹਦੀ ਸਰਕਾਰ 'ਚ ਹੈ।
ਆਹ ਜਿੱਦੇ ਅੱਛੇ ਦਿਨ ਆਏ ਨਾ, ਸਾਤੇ ਸਾਲ ਲੂਟ ਨਹੀਂ ਆਇਆ ਕੰਮ।
ਜੱਦੇ ਅੱਛੇ ਦਿਨ ਆਏ ਨਾ, ਜੱਦੇ ਹੀ ਹੋਇਆ ਵਾ ਕੰਮ ਇਹ। ਇਹਨਾਂ ਨੇ ਲਿਆਂਦੇ ਅੱਛੇ ਦਿਨ।
ਹਾਂ, ਕਿਹੜੇ ਅੱਛੇ ਦਿਨ ਆ ਗਏ?
ਲੈ ਹਾਂ, ਉਹਨਾਂ ਦੇ ਆ ਗਏ।
ਅੱਛੇ ਦਿਨ ਉਹਨਾਂ ਦੇ ਆਏ ਆ, ਉਹ ਕਹਿੰਦੇ ਵੀ ਸਾਡੇ ਅੱਛੇ ਦਿਨ ਆਏ।
ਉਹਨਾਂ ਦੇ ਆਏ ਬਸ ਬਸ।
ਮਜ਼ਦੂਰ ਵੀ ਰਗੜਿਆ ਜਾਣਾ, ਸਭ ਰਗੜੇ ਜਾਣੇ ਬਾਈ ਦੇ ਚ।
ਸਾਰੇ ਹੀ ਰਗੜੇ ਹੁੰਦੇ ਆ, ਲਪੇਟਾਂ ਤਾਂ ਸਾਰਿਆਂ ਨੂੰ ਚੜਾਉਂਦਾ ਉਹ।
ਕਿਆ ਹੈ,
ਨੋਟਬੰਦੀ ਕਰਕੇ ਪਤਾ ਨਹੀਂ ਕਹਿੰਦਾ ਕਿਆ ਕਰਤਾ, ਕਿਆ ਹੋਇਆ।
ਕਿਆ ਦੇਖ, ਕਿਆ ਹੈ, ਦੇਖਦਾ ਤਾਂ ਹੈ ਕੁਛ।
ਠੀਕ ਹੈ।
ਕਿਆ ਹੈ?
ਹੈਲੋ
ਕੁਛ ਨਹੀਂ ਹੈਗਾ, ਖਾਲੀ ਹੈ ਪੁੱਤੇ ਕੀ ਸਾਹਮਣੇ ਦਾ ਹੈ ਨਹੀਂ।
ਹੈਲੋ ਜੱਗੇ, ਮੈਂ ਸੁਖਬੀਰ ਭਾਜੀ ਬੋਲਦਾ।
ਕਿਆ ਰੋਜ਼ ਤਾਂ ਦੱਸ ਤਾਂ ਸਹੀ।
ਉਹ ਯਾਰ ਉਹ ਚੱਕ ਉਹ ਕਰ ਲੈਣੀ ਸੀਗੀ, ਚੱਕ ਲੜੀਆਂ ਦਾ ਉਹ ਨਾ ਚੱਕ
ਲੈ
ਲੈ
ਲੈਂਦੇ ਆ।
ਨਾ
ਲੈ
ਫੜ ਲਈ ਰਾਮ ਜਗ੍ਹਾ।
ਹੁਣ ਪਿੱਛੇ ਹਾਂ।
ਲੈ,
ਆ ਕੋਈ ਉੱਥੇ, ਹਾਂ ਹਾਂ, ਉੱਥੇ ਪਈਆਂ ਦੋ ਤਿੰਨ ਚਿੱਠੀਆਂ ਦਾ।
ਚਾਚਾ ਡਾਕਟਰ ਵਹਿਮਾਂ ਦਾ ਉਰਿਆ
ਹਾਂ ਹਾਂ, ਨਹੀਂ।
ਉਰਿਆ।